ਆ ਬੇਬੇ ਪਤਾ ਨਹੀਂ ਕੱਲ ਦੀ ਕਾਹਤੋਂ ਰੁੱਸੀ ਜੀ ਬੈਠੀ ਐ, ਬੋਲਦੀ ਨਹੀਂ ਹੈਗੀ ਚੱਜ ਨਾਲ। ਬੇਬੇ, ਬੇਬੇ, ਕੀ ਹੋ ਗਿਆ? ਐਂ ਕਾਹਤੋਂ ਮੈਂ ਬੈਠੀ ਆ ਤੂੰ ਜਿਵੇਂ ਕੋਮਾ 'ਚ ਗਈ ਹੁੰਨੀ ਐ?
ਕੋਮਾ 'ਚ ਤੁਸੀਂ ਜਾਓ, ਮੈਂ ਕਾਹਤੋਂ ਜਾਵਾਂ?
ਕੀ ਹੋ ਗਿਆ? ਸ਼ੁਕਰ ਆ ਪ੍ਰਮਾਤਮਾ ਦਾ ਬੋਲ ਤਾਂ ਪਈ। ਨਾ ਤੈਨੂੰ ਹੋਇਆ ਕੀ ਐ, ਤੂੰ ਬੋਲਦੀ ਕਿਉਂ ਨਹੀਂ? ਅਸੀਂ ਤਾਂ ਤੈਨੂੰ ਕੁਛ ਆਖਿਆ ਵੀ ਨਹੀਂ।
ਨਾ ਰਾਤ ਇੰਨਾ ਰੌਲਾ ਪਾਈ ਜਾਂਦੇ ਸੀ, ਕੀ ਹੋਇਆ ਸੀ?
ਉਹ ਮੁੰਡੇ ਦਾ ਜਨਮ ਦਿਨ ਸੀਗਾ ਤੇਰੇ ਪੋਤੇ ਦਾ।
ਅੱਜ ਪੋਤੇ ਦਾ ਸੀ, ਪਹਿਲਾਂ ਮੇਰੇ ਮੁੰਡੇ ਦਾ ਸੀ, ਫਿਰ ਤੇਰਾ, ਫਿਰ ਪੋਤੇ ਦਾ ਹੈਗਾ ਤੇ ਮੇਰਾ ਜਨਮ ਦਿਨ ਆ ਸਵੇਰੇ।
ਲੈ ਤੂੰ ਵੀ ਜਨਮ ਦਿਨ ਮਨਾਉਣਾ ਸਵੇਰੇ?
ਹਾਂ, ਮੈਂ ਵੀ ਮਨਾਉਣਾ।
ਤਾਂ ਬੇਬੇ ਤੈਨੂੰ ਕੀ ਐ ਜਨਮ ਦਿਨ ਮਨਾਉਣ ਨੂੰ, ਹੁਣ ਐਡੀ ਤਾਂ ਤੇਰੀ ਉਮਰ ਹੋਈ ਪਈ ਐ।
ਲੈ ਮੈਂ ਤਾਂ ਮਨਾਉਂਗੀ ਆਪਦਾ, ਮੇਰਾ ਜਨਮ ਦਿਨ ਮਨਾਓ।
ਤੈਨੂੰ ਰੀਸ ਹੋ ਗਈ ਸਾਡੀ ਹਨਾ?
ਹਾਂ,
ਨਾ ਕੀ ਗੱਲ?
ਮੇਰਾ ਜਨਮ ਦਿਨ ਮਨਾਓ ਜਿਵੇਂ ਆਪਦਾ ਮਨਾਇਆ, ਟੈਂਟ ਟੁੰਟ ਲਾ ਕੇ ਹਲਵਾਈ ਸੱਦ ਕੇ।
ਇਹਦਾ ਮਤਲਬ ਤਾਂ ਇਹ ਆ ਬੇਬੇ ਤੂੰ ਮੱਚਦੀ ਆ ਹਨਾ ਵੀ ਅਸੀਂ ਘਰੇ ਵੀ ਆ ਦੋ ਘੜੀਆਂ ਖੁਸ਼ੀਆਂ ਕਾਹਤੋਂ ਮਨਾ ਲੈਨੇ ਆ।
ਤੇ ਫਿਰ ਮੇਰੇ ਮੇਰਾ ਨੀ ਜੀ ਕਰਦਾ ਖੁਸ਼ੀਆਂ ਮਨਾਉਣ ਨੂੰ।
ਵਿੱਚ ਹੀ ਤੂੰ ਸ਼ਾਮਲ ਹੋ ਜਾ ਕਰ, ਤੂੰ ਹੱਸ ਖੇਡ ਲਿਆ ਕਰ, ਤੂੰ ਤਾਂ ਅੱਡ ਬਹਿ ਜਾਂਦੀ ਆ ਐ ਮੂੰਹ ਕਰਕੇ।
ਮੂੰਹ ਕਰ ਕੱਢ ਮੈਂ ਬੈਠਣਾ, ਮੇਰਾ ਨੀ ਜਨਮ, ਮੇਰਾ ਵੀ ਜਨਮ ਹੋਇਆ, ਮੈਂ ਕਿਹੜਾ ਉੱਤੋਂ ਡਿੱਗੀ ਹੈਗੀ ਤਾਹਾਂ ਤੋਂ ਵੀ ਮੈਂ ਰੱਬ ਤੋਂ ਡਿੱਗ ਪਈ ਸੀਗੀ, ਮੇਰਾ ਜਨਮ ਹੀ ਨਹੀਂ ਹੋਇਆ, ਮੈਨੂੰ ਵੀ ਮੇਰੀ ਮਾਂ ਨੇ ਪਾਲਿਆ।
ਅੱਛਾ ਕੱਲ ਨੂੰ ਤੇਰਾ ਜਨਮ ਦਿਨ ਹੈ, ਕੋਈ ਨੀ ਮੇਰੀ ਗੱਲ ਸੁਣ, ਤੈਨੂੰ ਇੱਕ ਸੂਟ ਲਿਆ ਦਾਂਗੇ ਕੱਲ ਨੂੰ ਤੇ ਉਹ ਕਰ ਦਾਂਗੇ ਲੱਡੂਆਂ ਦਾ ਡੱਬਾ ਲਿਆਵਾਂਗੇ। ਚੱਲ
ਆਏ ਨੀ ਮੈਂ ਮਨਾਉਂਦੀ, ਜਿਵੇਂ ਤੈਨੂੰ ਜਿਵੇਂ ਤੂੰ ਆਪਦਾ ਮਨਾਇਆ ਉਵੇਂ ਮਨਾ, ਟੈਂਟ ਲਾ ਕੇ ਹਲਵਾਈ ਲਿਆ ਕੇ।
ਲੈ ਲੱਖ ਡੇਢ ਲੱਖ ਰੁਪਇਆ ਲੱਗੂਗਾ ਬੇਬੇ।
ਤੇ ਮੇਰਾ ਕੀ ਘਰ ਚ ਹਿੱਸਾ ਨਹੀਂ ਫਿਰ ਲੱਖ ਡੂਢ ਲੱਖ ਨੂੰ।
ਲੈ ਇੰਨੇ ਪੈਸੇ ਲਾਉਣ ਨੂੰ ਕੀ ਹੈ, ਹੁਣ ਤੇਰੇ ਕੋਈ ਪੇਕੇ ਨਾ ਆਉਣ ਕੁਛ ਹੋਰ ਨਾ ਆਵੇ, ਤੂੰ ਦੱਸ ਕੀ ਕਰਨਾ ਜਨਮ ਦਿਨ ਮਨਾ ਕੇ, ਆਪਾਂ ਘਰੇ ਘਰੇ ਮਨਾ ਲੈਨੇ ਆ।
ਮੇਰੇ ਪੇਕੇ ਕਿਉਂ ਨਹੀਂ ਆਉਂਦੇ? ਬਥੇਰਾ ਆ ਜਾਣਗੇ ਮੇਰੇ ਪੇਕੇ।
ਨਾ ਬੇਬੇ ਐਂ ਦੱਸ ਮੈਨੂੰ, ਤੈਨੂੰ ਚੱਕ ਕਿਹਨੇ ਦਿੱਤੀ ਐ ਇਹ?
ਨਾ ਮੈਂ ਜਾਣਦੀ ਨਹੀਂ ਕੁਛ।
ਤੈਨੂੰ ਸੰਗ ਜੀ ਨੀ ਲੱਗਣੀ ਕਿ ਜਨਮ ਦਿਨ ਮਨਾਉਂਦੀ ਨੂੰ?
ਕਿ ਮੈਨੂੰ ਕਾਹਦੀ ਸੰਗ ਲੱਗੂਗੀ? ਕੋਈ ਸੰਗ ਨਹੀਂ ਲੱਗਦੀ,
ਚੱਲ ਐਂ ਕਰਾਂਗੇ, ਕੇਕ ਲਿਆ ਦਾਂਗੇ, ਚੱਲ ਕੋਈ ਨੀ ਅੰਦਰੇ ਅੰਦਰ ਹੀ ਕੱਟ ਲਾਂਗੇ, ਨਾਲੇ ਤੇਰਾ ਚਾਅ ਪੂਰਾ ਹੋ ਜਾਊਗਾ।
ਮੈਂ ਤਾਂ ਕੋਈ ਨਹੀਂ ਕੁਛ ਐਂ ਕਰਦੀ, ਮੈਂ ਤਾਂ ਪੂਰਾ ਮਨਾਉਂਗੀ, ਇਹਦੇ ਪੇਕਿਆਂ ਨੂੰ ਵੀ ਸੱਦੂੰਗੀ।
ਅੱਛਾ ਤੂੰ ਹੁਣ ਐਂ ਕਹਿਨੀ ਆ ਵੀ ਟੈਂਟ ਲਾ ਕੇ ਪਾਰਟੀ ਕਰਕੇ ਹਲਵਾਈ ਸੱਦ ਗਏ।
ਹਾਂ।
ਇੰਨੇ ਪੈਸੇ ਤਾਂ ਨਹੀਂ ਦੇਖ ਮੇਰੇ ਕੋਲ ਹੈਗੇ ਬੇਬੇ, ਤੇ ਜੇ ਤੇਰੇ ਕੋਲ ਹੈਗੇ ਤਾਂ ਤੂੰ ਦੇ ਦੇ ਤੇ ਆਪਾਂ ਕਰ ਲਾਂਗੇ, ਕੋਈ ਨੀ।
ਨਾ ਮੈਂ ਮੈਂ ਤਾਂ ਨਹੀਂ ਫਿਰ ਆਦਾ ਜਾਨੀ ਹੈ ਪੇਕੀ।
ਲੈ ਆਏਂ ਜਾਨੀ ਆ ਪੇਕੀ ਤਾਂ ਫਿਰ ਵਗ ਜਾ, ਇੰਨੇ ਪੈਸੇ ਹੈ ਨੀ ਜਨਮ ਦਿਨ ਮਨਾਉਣ ਨੂੰ, ਫਾਲਤੂ ਖਰਚਿਆਂ ਕਰਨ ਨੂੰ।
ਹਾਂ ਪਰੇ ਹੋ, ਮੈਂ ਤਾਂ ਉਹਦੇ ਪੇਕੀ ਜਾਊਂਗੀ ਤੂੰ ਲੈ।
ਸੰਗ ਨੀ ਮੰਨਦੀ ਲੈ, ਜਾ ਵਗ ਜਾ ਜਾਨੀ ਆ ਤਾਂ।
ਹਾਂ
ਦੇਖ ਲੈ ਲੈ ਆ ਬੇਬੇ ਨੂੰ ਪਤਾ ਨੀ ਕਿਹਨੇ ਚੱਕ ਦੇਤੀ ਜਨਮ ਦਿਨ ਮਨਾਉਣ ਵਾਲੀ, ਵੀ ਚੱਲ ਭਈ ਮਨਾ ਲਾਂਗੇ ਕੋਈ ਨੀ, ਘਰੇ ਘਰੇ ਮਨਾ ਲਾਂਗੇ, ਕੇਕ ਲਿਆ ਦਾਂਗੇ, ਸੂਟ ਲਿਆ ਦਾਂਗੇ, ਹੋਰ ਕੀ ਹੈ। ਇਹ ਤਾਂ ਵੱਡਾ ਧੱਦਰ ਕਰਨ ਨੂੰ ਕਹਿੰਦੀ ਐ ਵਿਆਹ ਵਾਲਾ ਵੀ ਹਲਵਾਈ ਸੱਦਣ ਟੈਂਟ ਲਾਉਣ, ਇੰਨਾ ਕੁਛ ਹੁਣ ਭਾਈ ਸਾਥੋਂ ਨੀ ਹੁੰਦਾਗਾ। ਵਗ ਜਾ ਪੇਕੀ ਜਾਨੀ ਆ ਤਾਂ।
ਲੈ ਆਪਦਾ ਲੱਗ ਜਨਮ ਦਿਨ ਮਨਾਉਣ, ਕਦੇ ਆਪ ਮੁੰਡੇ ਦਾ ਬਣਾ ਲਿਆ, ਕਦੇ ਪੁੱਤ ਦਾ ਬਣਾ ਲਿਆ, ਕਦੇ ਬੰਦੇ ਦਾ ਬਣਾ ਲਿਆ, ਕਦੇ ਉਹਨੇ ਆਪ ਦਾ ਬਣਾ ਲਿਆ। ਮੈਂ ਬੰਦਾ ਨਹੀਂ ਵੀ ਮੇਰਾ ਨਹੀਂ ਜਨਮ ਦਿਨ ਬਣਾਉਣਾ ਸੀਗਾ।
ਲੈ ਆ ਖੜੀ ਆ।
ਸਤਿ ਸ੍ਰੀ ਅਕਾਲ ਭੂਆ।
ਸਤਿ ਸ੍ਰੀ ਅਕਾਲ, ਹੋਰ ਤਕੜੀ ਪੁੱਤ?
ਹੋਰ ਠੀਕ ਹੈ ਭੂਆ?
ਹਾਂ ਠੀਕ ਹੈ।
ਫੋਨ ਫਾਨੀ ਨਹੀਂ ਕਰਿਆ ਕਿ ਮੈਂ ਅਚਾਨਕ ਜੇ ਆ ਗਈ?
ਨਹੀਂ ਪੁੱਤ, ਕਿਹੜਾ ਫੋਨ ਆ, ਮੈਂ ਤਾਂ ਨਾ ਅਮ, ਘਰੋਂ ਕੱਢਤਾ ਉਹਨਾਂ ਨੇ।
ਹਾਂ, ਘਰੋਂ ਕੱਢਤਾ?
ਹੋਰ।
ਲੈ ਮੈਨੂੰ ਫੜਾ ਝੋਲਾ, ਇਹੋ ਜਿਹੀ ਕੀ ਗੱਲ ਹੋ ਗਈ ਭੂਆ?
ਨਹੀਂ ਪੁੱਤ, ਮੈਂ ਆਖਿਆ ਨਾ ਸਾਰਿਆਂ ਨੇ ਆਪਦਾ ਜਨਮ ਦਿਨ ਮਨਾ ਲਿਆ ਤੇ ਮੇਰਾ ਮਨਾਇਆ ਨਹੀਂ, ਮੇਰਾ ਕੱਲ ਨੂੰ ਜਨਮ ਦਿਨ ਹੈਗਾ।
ਚਲ ਆ ਜਾ, ਅੰਦਰ ਜਾ ਕੇ ਗੱਲ ਕਰ।
ਮੈਂ ਕਿਹਾ ਮੇਰਾ ਵੀ ਮਨਾਓ ਫਿਰ, ਜਦੋਂ ਸਾਰਿਆਂ ਦਾ ਮਨਾ ਲਿਆ।
ਫੇਰ ਤਾਂ ਭੂਆ ਮਾੜੀ ਗੱਲ ਹੈ, ਜਦੋਂ ਸਾਰਿਆਂ ਨੇ ਕੇਕ ਕੱਟੇ ਨੀ, ਜੇ ਇੱਕ ਕੇਕ ਤੇਰਾ ਕੱਟ ਦਿੰਦੀ ਕਿੱਡੀ ਕੁ ਗੱਲ ਸੀ।
ਹਾਂ, ਮੇਰਾ ਕੀ ਘਰ ਚ ਹਿੱਸਾ ਨਹੀਂ ਹੈਗਾ?
ਹਾਂ ਲੈ ਉਹੀ ਗੱਲ, ਹਿੱਸਾ ਕਿਉਂ ਨਹੀਂ ਭੂਆ, ਸਾਰਾ ਕੁਛ ਹੀ ਤੇਰਾ ਹੈ।
ਹਾਂ, ਮੈਂ ਤਾਂ ਆਇਆ ਆ ਗਿਆ ਹਰਪ੍ਰੀਤ ਫਿਰ ਮੈਂ ਕੀ ਕਰਾਂ ਦੱਸੋ।
ਘਰ ਤਾਂ ਤਹੀਂ ਬੰਨੇ। ਤੇਰੀ ਨੂੰਹ ਤਾਂ ਭੂਆ ਆਖੇਂਗੀ ਫਿਰ ਵੀ ਚੁਗਲੀ ਕਰਦੀ ਹੈ ਹਰਪ੍ਰੀਤ, ਬਾਹਲੀ ਤੇਜ਼ ਹੈ।
ਹੋਰ ਆਈ ਆ ਬਸ, ਮੈਂ ਦੱਸ ਕੀ ਕਰਾਂ।
ਆਹੋ, ਜਦੋਂ ਫਿਰ ਤੇਜ਼ ਨੂੰਹ ਆ ਜਾਣ ਨਾ, ਉਦੋਂ ਹੀ ਕਰਦੀਆਂ ਹੁੰਦੀਆਂ ਨੇ, ਬੁੜਿਆਂ ਨੂੰ ਕੌਣ ਸਿਆਣਦਾ ਹੁੰਦਾ। ਭੂਆ ਫਿਕਰ ਨਾ ਕਰ, ਅਸੀਂ ਮਨਾਵਾਂਗੇ ਤੇਰਾ ਜਨਮ ਦਿਨ, ਆ ਜਾ, ਤੇਰੇ ਭਤੀਜੇ ਨੂੰ ਆ ਜਾਣ ਦੇ।
ਚੱਲ ਤੂੰ, ਮੈਂ ਤਾਂ ਹੀ ਆਈ ਹੈਗੀ, ਮੈਂ ਕਿਹਾ ਹਰਪ੍ਰੀਤ ਮਨਾਊਗੀ ਮੇਰਾ ਜਨਮ ਦਿਨ।
ਆਹੋ ਲੈ ਆਪਾਂ ਕੇਕ ਕੱਟ ਲਾਂਗੇ, ਲਿਆ ਕੇ, ਏਡੀ ਕਿੱਡੀ ਕੁ ਗੱਲ ਹੈ।
ਹੋਰ ਉਹਦਾ ਮੈਂ ਕਹਿੰਦੀ ਹੱਸਦਾ ਰਹੂੰ, ਕੀ ਆ ਬੁੜੀ ਹੋਈ ਪਈ ਹੈਗੀ ਤੂੰ ਤਾਂ।
ਹਾਂ ਲੈ ਫਿਰ ਜੇ ਬੁੜਾ ਹੋ ਜੇ ਤੇ ਬੁੜੇ ਦਾ ਕਿਹੜਾ ਜੀ ਨਹੀਂ ਕਰਦਾ? ਤੁਸੀਂ ਕਿਹੜਾ ਕਹਿ ਨਾ ਤੂੰ ਉਹਨੂੰ ਐ ਕਹਿ ਦੀ ਵੀ ਤੂੰ ਬਾਰਾਂ ਸਾਲਾਂ ਦੀ ਐ।
ਬੁੜਿਆ ਦਾ ਕੀ ਜੀ ਨਹੀਂ ਕਰਦਾ ਹੁਣ। ਹਾਂ ਲੈ ਵੀ ਤੂੰ ਹੀ ਮਨਾਇਆ ਹੀ ਹੈਗਾ ਤੇਰੇ ਸਾਹਮਣੇ।
ਚੱਲ ਕੋਈ ਨਹੀਂ, ਬੈਠ ਭੂਆ, ਮੈਂ ਪਾਣੀ ਲਿਆਉਣੀ ਆ, ਬਹਿ ਜਾ।
ਲਿਆ। ਲੈ ਤਾਂ ਵਿਚਾਰੀ ਆਪ ਮਨਾਊਗੀ, ਪੇਕੇ ਤਾਂ ਪੇਕੇ ਹੀ ਹੁੰਦੇ ਹੈਗੇ। ਇਹ ਤਾਂ ਮੇਰੀ ਭਤੀਜੀ ਨੂੰ ਬਾਹਲੀ ਚੰਗੀ ਹੈ ਵਿਚਾਰੀ। ਹੁਣ ਪਾਣੀ ਲਿਆਊਗੀ ਇਸ ਕੱਲ ਨੂੰ, ਚੱਲ ਜੱਪੇ ਜਨਮ ਦਿਨ ਮਨਾ ਲੂਗੀ ਮੇਰੀ ਜਵਾਕੜੀ ਇਹ ਤਾਂ।
ਕੋਈ ਨਹੀਂ ਭੂਆ, ਟੈਨਸ਼ਨ ਨਾ ਲਈ, ਵਧੀਆ ਤੇਰਾ ਕੇਕ ਬਣਵਾ ਕੇ ਲਿਆਵਾਂਗੇ, ਉੱਤੇ ਤੇਰਾ ਨਾਂ ਪਵਾ ਕੇ ਲਿਆਵਾਂਗੇ।
ਚੰਗਾ ਪੁੱਤ ਨੇ ਉਹਨਾਂ ਨੂੰ ਪਤਾ ਲੱਗ ਜੂਗਾ।
ਆਹੋ, ਜੋ ਮੋਟੇ ਮੋਟੇ ਅੱਖਰਾਂ 'ਚ ਪਾਇਆ ਮਾਇਆ ਭੂਆ, ਫੇਰ ਦੇਖੀ ਫਿਰ ਤੇਰੀ ਨੂੰਹ ਨੂੰ ਫੋਟੋ ਭੇਜਾਂਗੇ।
ਹਾਂ, ਫੇਰ ਪਤਾ ਲੱਗੂਗਾ ਵੀ ਇਹ ਤਾਂ ਕੱਢਤੀ ਸੀ ਮੱਚਦੀਆਂ ਨੂੰ, ਫੇਰ ਪਤਾ ਲੱਗੂਗਾ।
ਆਹੋ, ਤੂੰ ਪੀ ਲੈ ਪਾਣੀ। ਆਹੋ, ਮੈਂ ਤਾਂ ਕਹਿੰਦੀ ਆ ਭੂਆ ਤੂੰ ਇੱਥੇ ਹੀ ਰਹਿ, ਸਾਡੇ ਕੋਲੇ ਜਾਈ ਨਾ ਹੁਣ।
ਜਾਂਦੀ ਨੀ ਮੈਂ ਜਿੰਨਾ ਚਿਰ ਲੈਣ ਨਹੀਂ ਆਉਂਦੇ।
ਜਦੋਂ ਲੈਣ ਆਏ ਨਾ ਉਦੋਂ ਜਾਈ।
ਆਹੋ, ਉਦੋਂ ਜਾਊਂਗੀ, ਜਾਂਦੀ ਨੀ।
ਆਹੋ, ਪੀ ਲੈ ਪਾਣੀ, ਮੈਂ ਚਾਹ ਬਣਾਉਣੀ ਐ, ਤੇਰਾ ਭਤੀਜਾ ਆਉਣ ਵਾਲਾ, ਖੇਤ ਗਿਆ ਹੋਇਆ। ਜੇ ਅੰਦਰ ਆਰਾਮ ਕਰਨਾ ਆਰਾਮ ਕਰ ਲੈ, ਪੈ ਜਾ।
ਆਹੋ, ਮੈਂ ਅੰਦਰ ਬਹਿ ਜਾਣੀ, ਕੋਈ ਨੀ, ਚਾਹ ਨੂੰ ਕੀ ਹੈ, ਬਸ ਰਹਿਣ ਦੇ ਹੁਣ, ਚਾਹ ਤਾਂ ਪੀ ਕੇ ਤੁਰੀ ਸੀਗੀ।
ਚੰਗਾ। ਨਹੀਂ ਭੂਆ, ਥੋੜੀ ਜਿਹੀ ਕਰ ਲੈਣੀ ਆ, ਕਿਹੜੀ ਚਾਹ ਪੀ ਕੇ ਆਈ ਹੋਏਗੀ।
ਨਹੀਂ ਬਸ, ਚੱਲ ਕੋਈ ਨੀ ਹਰਪ੍ਰੀਤ, ਬਹਿ ਜਾ ਤੂੰ, ਆ ਜਾ।
ਲੈ ਬੂਆ ਮਰ ਜਾਣੀ ਨੀ, ਭੂਆ ਤਾਂ ਜਵਾਕਾਂ ਵਰਗੀ ਹੋ ਗਈ, ਨਿਆਣਿਆਂ ਵਰਗੀ ਹੋ ਗਈ ਵੀ ਮੇਰਾ ਜਨਮ ਦਿਨ ਨਹੀਂ ਮਨਾਇਆ। ਲੈ ਕਿੱਡੀ ਕੁ ਗੱਲ ਸੀ, ਵਿਚਾਰੀ ਦਾ ਕੱਟ ਦਾਂਦੇ ਕੇਕ, ਕੀ ਗੱਲ ਸੀ? ਲਿਆ ਕੇ ਤੁਸੀਂ ਦੋ ਸੌ ਦਾ ਲਿਆਉਂਦੇ, ਘੱਟ ਵਾਲਾ ਲਿਆਉਂਦੇ, ਨਾ ਲਿਆਉਂਦੀ ਹਜ਼ਾਰ ਵਾਲਾ ਕੇਕ। ਆਪਦੇ ਤਾਂ ਹਜ਼ਾਰ ਹਜ਼ਾਰ ਦੇ ਕੱਟ ਦੀਏ। ਕੋਈ ਨਹੀਂ, ਹੁਣ ਤਾਂ ਮੈਂ ਦੇਊ ਫੋਨ ਤੇ ਪਤਾ।
ਨੀ ਖਾ ਲਾ ਭੈਣੇ, ਹੁਣ ਬੇਬੇ ਬਿਨਾਂ ਤੈਨੂੰ ਤੂੜੀ ਵੀ ਨਹੀਂ ਚੰਗੀ ਲੱਗਦੀ। ਬੇਬੇ ਕਿਹੜਾ ਤੈਨੂੰ ਲੈ ਦੀ ਦੇਸੀ ਘਿਓ ਪਾ ਕੇ ਦਿੰਦੀ ਸੀਗੀ। ਕੱਲ ਦੀ ਗਈ ਆ, ਦੇਖ ਲੈ ਲੈ ਬੁੜੀ, ਐ ਨਹੀਂ ਹੈਗਾ ਵੀ ਘਰੇ ਆ ਜਾ। ਕਦੇ ਜਨਮ ਦਿਨ ਮਨਾਓ, ਜਨਮ ਦਿਨ ਮਨਾਓ, ਵੀ ਭਾਈ ਜਿਹੇ ਜਿਹਾ ਹੈਗਾ ਚੱਲ ਕੇਕ ਲਿਆ ਦਿੰਨੇ ਆ ਬੇਬੇ ਤੈਨੂੰ, ਲੀੜਾ ਕੱਪੜਾ ਲਿਆ ਦਿੰਨੇ ਆ, ਹੋਰ ਤੇਰੇ ਜਨਮ ਦਿਨ ਦੱਸ ਅਸੀਂ ਕਿਵੇਂ ਮਨਾ ਦਈਏ। ਆਹ ਕਿਹਦਾ ਫੋਨ ਆਈ ਜਾਂਦਾ ਹੈ? ਇਹ ਤਾਂ ਮਾਮੇ ਦੀ ਨੂੰਹ ਦਾ ਲੱਗਦਾ ਹੈ। ਚੱਲ ਚੱਕ ਲੈਨੀ ਆ।
ਹੈਲੋ।
ਹੈਲੋ ਰਾਜਵੀਰ।
ਹਾਂ ਹਰਪ੍ਰੀਤ, ਕਿਵੇਂ ਆ?
ਠੀਕ ਆ ਭੈਣੇ, ਹੋਰ ਸੁਣਾ?
ਠੀਕ ਆ, ਵਧੀਆ। ਬੜੇ ਟਾਈਮ ਬਾਅਦ ਯਾਦ ਕਰਿਆ ਤੁਸੀਂ, ਅੱਜ ਕਿਵੇਂ ਯਾਦ ਆ ਗਈ ਸੋਨੂੰ?
ਯਾਦ ਤਾਂ ਫਿਰ ਆਈ ਜਾਂਦੀ ਹੈ ਭਾਈ, ਜਦੋਂ ਇਹ ਗੱਲ ਵੱਡੇ ਬੰਦਿਆਂ ਨੂੰ ਕੋਈ ਨਾ ਸੰਭਾਲੇ, ਬੁੜੇ ਬੁੜੀਆਂ ਦੀ ਕਦਰ ਕਰਨ ਨੂੰ ਹਟ ਜੇ ਕੋਈ।
ਇਹ ਗੱਲ ਤਾਂ ਤੂੰ ਨਾ ਕਹਿ ਹਰਪ੍ਰੀਤ, ਇਹ ਟਾਈਮ ਤਾਂ ਸਭ ਤੇ ਆਉਂਦਾ।
ਸਭ ਤੇ ਤਾਂ ਆਉਂਦਾ ਹੈ। ਕੀ ਗੱਲ ਆ? ਭੂਆ ਨਾਲ ਕਾਹਦੇ ਪਿੱਛੇ ਲੜੇ ਤੁਸੀਂ?
ਨਾ ਸਾਂਭਦੇ ਨੂੰ ਤਾਂ ਤੂੰ ਐਂ ਕਹਿ ਵੀ ਭਾਈ ਸਾਂਭਦੇ ਨੀ, ਵੀ ਅਸੀਂ ਰੋਟੀ ਟੁੱਕ ਨੀ ਦਿੰਦੇ, ਵੀ ਨਹਾਉਣ ਧੋਣ ਨੂੰ ਪਾਣੀ ਨੀ ਪਾਉਂਦੇ, ਜਾਂ ਵੀ ਕਿ- ਕਿ- ਕਿਹੜੀ ਗੱਲ ਦੀ ਘਾਟ ਆ ਬੇਬੇ ਨੂੰ?
ਪਹਿਲਾਂ ਮੈਨੂੰ ਐ ਦੱਸ। ਗੱਲ ਦੀ ਤਾਂ ਦੇਖ ਕਿਸੇ ਦੀ ਨੀ ਭੈਣੇ ਘਾਟ, ਮੈਂ ਤੈਨੂੰ ਦੱਸਾਂ, ਪਾਣੀ ਧਾਣੀ ਵੀ ਪਾਉਂਦੀ ਹੋਏਗੀ, ਰੋਟੀ ਟੁੱਕ ਵੀ ਦਿੰਦੀ ਹੋਏਗੀ, ਹਰੇਕ ਹੀ ਦਿੰਦਾ।
ਅ-
ਐਡੀ ਕਿੱਡੀ ਕੁ ਗੱਲ ਸੀ ਕੁੜੇ, ਜੇ ਤੁਸੀਂ ਆਪਦਾ ਜਨਮ ਦਿਨ ਮਨਾਉਂਦੇ ਹੋ, ਜੇ ਇੱਕ ਕੇਕ ਉਹਦਾ ਕੱਟ ਦਿੰਦੇ ਫੇਰ ਕਿਹੜਾ ਲੋੜਾ ਆਉਣਾ ਸੀ?
ਪੜੇ ਪਹਿਲੀ ਗੱਲ ਤਾਂ ਤੂੰ ਹਰਪ੍ਰੀਤ ਆਪ ਸਿਆਣੀ ਆ, ਤੂੰ ਮੇਰੀ ਗੱਲ ਸੁਣ ਧਿਆਨ ਨਾਲ।
ਹੂੰ।
ਚੱਲ ਜੇ ਜਵਾਕਾਂ ਨੇ ਜਨਮ ਦਿਨ ਮਨਾ ਲਏ ਤਾਂ ਫਿਰ ਬੇਬੇ ਨੂੰ ਕਾਹਦਾ ਮਚੇਮਾ ਹੋ ਗਿਆ?
ਉਹ ਫਿਰ ਵੱਡੇ ਬੰਦੇ ਨੂੰ ਜਵਾਕਾਂ ਵਰਗਾ ਹੋ ਜਾਂਦਾ ਭੈਣੇ, ਜਿਹੜਾ ਵੱਡਾ ਬੰਦਾ ਹੁੰਦਾ ਹੈ, ਰੀਸ ਹੋ ਜਾਂਦੀ ਹੈ ਬੰਦੇ ਨੂੰ।
ਮੇਰੇ ਨਾਲ ਦੋ ਦਿਨ ਬੋਲੀ ਨੀ, ਦੋ ਦਿਨ ਬੋਲੀ ਨੀ ਤੇ ਮੈਂ ਬੁਲਾਈ ਫਿਰ, ਮੈਂ ਕਿਹਾ ਬੇਬੇ ਤੂੰ ਮੇਰੇ ਨਾਲ ਬੋਲਦੀ ਕਾਹਤੋਂ ਨੀ? ਆਖੇ ਭਾਈ ਤੁਸੀਂ ਮੇਰਾ ਜਨਮ ਦਿਨ ਨੀ ਮਨਾਉਂਦੇ।
ਹੂੰ।
ਮੈਂ ਕਿਹਾ ਪਹਿਲੀ ਗੱਲ ਤਾਂ ਬੇਬੇ ਲੋਕ ਝੇਡਾਂ ਕਰਨਗੇ, ਚੱਲ ਕੋਈ ਨੀ, ਆਪਾਂ ਨੂੰ ਲੋਕਾਂ ਦੀ ਵੀ ਕੋਈ ਪਰਵਾਹ ਨੀ, ਤੂੰ ਜਨਮ ਦਿਨ ਮਨਾ ਲਈ, ਆਪਾਂ ਜਿਹੜਾ ਤੂੰ ਕੁਛ ਕਹੇਂਗੀ ਆਪਾਂ ਬਣਾ ਲਾਂਗੇ, ਕੇਕ ਲਿਆਵਾਂਗੇ ਭਾਈ, ਤੈਨੂੰ ਲੀੜਾ ਕੱਪੜਾ ਲਿਆਵਾਂਗੇ।
ਹਾਂ ਹਾਂ। ਤੇ ਫੇਰ?
ਐਦੂ ਉੱਤੇ ਫਿਰ ਹੋਰ ਕੀ ਕਰਗੇ ਹਰਪ੍ਰੀਤ? ਉਹ ਤਾਂ ਕਹਿੰਦੀ ਭਾਈ ਟੈਂਟ ਲਾਓ, ਡੀਜੇ ਲਾਓ, ਹਲਵਾਈ ਸੱਦੋ, ਲੈ ਤਾਂ ਵਿਆਹ ਜਿੰਨਾ ਖਰਚਾ ਕਹਿੰਦੀ ਹੈ ਵੀ ਕਰੋ।
ਨਾ ਭੂਆ ਕਹਿੰਦੀ ਮੇਰੇ ਜਨਮ ਦਿਨ ਤੇ ਡੀਜੇ ਲਾਓ?
ਆਹੋ, ਕਹਿੰਦੀ ਡੀਜੇ ਲਾਓ, ਹਲਵਾਈ ਸੱਦੋ ਭਾਈ।
ਓਹੋ ਭੈਣੇ, ਤਾਂ ਆਪਦਾ ਮਨਾਇਆ ਹੋਊ ਪਹਿਲਾਂ ਐ ਫਿਰ ਡੀਜੇ ਡੂਜੇ ਲਾ ਕੇ।
ਨੀ ਮੈਂ ਕਾਹਨੂੰ ਮਨਾਇਆ ਹਰਪ੍ਰੀਤ, ਮੈਂ ਤਾਂ ਘਰੀ ਘਰੀ ਮਨਾਉਣੀ ਹੁੰਨੀ ਆ, ਕੇਕ ਚੱਲੇ ਹੁੰਦੇ ਹੁੰਦੇ ਆ, ਘਰੀ ਕੱਟ ਲੈਨੇ ਆ ਅਸੀਂ ਤਾਂ। ਇਹ ਤਾਂ ਅਸੀਂ ਜਵਾਕ ਦਾ ਮਨਾਇਆ ਸੀ, ਛੋਟੇ ਦਾ ਛਟੀ ਕਰੀ ਸੀਗੀ।
ਹੂੰ। ਅੱਛਾ, ਨਾ ਤੁਸੀਂ ਛਟੀ ਕਰ ਲਈ, ਸਾਨੂੰ ਤੁਸੀਂ ਸੱਦੇ ਹੀ ਨਹੀਂ।
ਆਹੋ, ਤੇ ਸੋਨੂੰ ਫੋਨ ਤਾਂ ਲਾਇਆ ਸੀਗਾ, ਬਾਈ ਤਾਂ ਕਹਿੰਦਾ ਸਾਡੇ ਕੋਲ ਟਾਈਮ ਨਹੀਂ ਭਾਈ।
ਅੱਛਾ, ਟਾਈਮ ਤਾਂ ਭੈਣੇ ਆਪੇ ਨਹੀਂ ਹੁਣ, ਉਹੀ ਗੱਲ, ਹੁਣ ਤੇਰੇ ਪੇਕੇ ਮੂਹਰੇ ਹੋ ਗਏ, ਹੁਣ ਬੇਬੇ ਦੇ ਪੇਕਿਆਂ ਨੂੰ ਕੌਣ ਪੁੱਛਦਾ? ਉਹ ਤਾਂ ਭੂਆ ਰਹਿ ਗਈ ਸਾਡੀ ਹੁਣ।
ਨਾ ਤੁਸੀਂ ਹਰਪ੍ਰੀਤ, ਅਸੀਂ ਤਾਂ ਫੋਨ ਲਾਇਆ ਸੀ ਭਾਈ, ਤੁਸੀਂ ਜਵਾਬ ਦੇਤਾ, ਫਿਰ ਅਸੀਂ ਕੀ ਕਰਗੇ ਹੁਣ?
ਆਹੋ। ਜਵਾਬ ਕੋਈ ਨਹੀਂ ਦਿੱਤਾ ਭੈਣੇ, ਜੇ ਤੂੰ ਮੇਰੇ ਨਾਲ ਗੱਲ ਕਰਦੀ ਸੀ ਜ਼ਰੂਰ ਆਉਂਦੇ। ਕੀ ਗੱਲ ਸੀ, ਅਸੀਂ ਕਿਹੜਾ ਤੇਰੇ ਜਵਾਕ ਨੂੰ ਕੁਛ ਦੇ ਕੇ ਨਹੀਂ ਜਾਂਦੇ?
ਨੀ ਭੱਜ ਭਜਾਈ ਚ ਹਰਪ੍ਰੀਤ ਬਸ ਤੈਨੂੰ ਫੋਨ ਹੀ ਨਹੀਂ ਲੱਗਿਆ ਹੈਗਾ ਮੈਥੋਂ।
ਨਾ ਊਂ ਤਾਂ ਤੂੰ ਉਹੀ ਗੱਲ ਡੀਜੇ ਲਾ ਲੈ ਤੇ ਕੜਾਈਆਂ ਚੜਾ ਲਈਆਂ, ਤੇ ਸਾਡੇ ਵੇਲੇ ਤੇਰੇ ਕੋਲੇ ਟਾਈਮ ਨਹੀਂ ਸੀ ਗੱਲ ਕਰਨ ਦਾ। ਨਾ ਆਪਦੇ ਪੇਕਿਆਂ ਨਾਲ ਹੀ ਇਕੱਲਾ ਗੱਲ ਕਰਨ ਜਾਣਦੀ ਐ।
ਨੀ ਅਸੀਂ ਤਾਂ ਬਾਲੇ ਰਿਸ਼ਤੇਦਾਰ ਹਰਪ੍ਰੀਤ ਤੇਰੇ ਬਾਲੇ ਕੰਨ ਕੀ ਖਾਣੇ ਭੈਣੇ, ਅਸੀਂ ਤਾਂ ਬਾਹਲਾ ਇਕੱਠ ਕਰਿਆ ਨੀ, ਬਾਲੇ ਰਿਸ਼ਤੇਦਾਰ ਸੱਦੇ ਨੀ, ਪਿੰਡ ਪਿੰਡ ਦੀ ਸੀਗੇ ਥੋੜੇ ਜਿਹੇ ਬੰਦੇ ਬਸ।
ਨਾ ਫਿਰ ਆਪਦੇ ਪੇਕੇ ਵੀ ਨਹੀਂ ਸੱਦੇ ਭੈਣੇ?
ਪੇਕਿਆਂ ਚੋਂ ਵੀ ਦੋ ਤਿੰਨ ਜਾਣੀ ਆਏ ਸੀਗੇ, ਸਾਰੇ ਨਹੀਂ ਆਏ।
ਨਾ ਫਿਰ ਦੋ ਤਿੰਨ ਜਾਣੇ ਆਏ ਸੀ, ਅਸੀਂ ਵੀ ਤਾਂ ਦੋ ਹੀ ਆਉਂਦੇ ਸੀ, ਕਿਹੜਾ ਸਾਰੇ ਜਵਾਕਾਂ ਨੂੰ ਲੈ ਕੇ ਆਉਂਦੇ ਸੀ? ਤੈਨੂੰ ਤਾਂ ਐ ਹੋ ਗਿਆ ਉਹਨਾਂ ਦੇ ਜਵਾਕ ਹੀ ਨੇ ਸਾਡਾ ਕੇਕ ਖਾ ਜਾਣ।
ਨੀ ਹੁਣ ਮੈਨੂੰ ਕੀ ਲਾਂਭੇ ਦਿੰਨੀ ਆ ਭੈਣੇ, ਲਾਂਭੇ ਦੇਈ ਉਹਨੂੰ ਬਾਈ ਨੂੰ ਤੇਰੇ ਨੂੰ, ਤੇਰੇ ਇਹਨੂੰ ਬੇਬੇ ਨੂੰ ਕਹੇ ਨਾਲੇ ਜਿਹੜੀ ਤੇਰੇ ਕੋਲੇ ਬੈਠੀ ਆਈ।
ਲੈ ਭੂਆ ਨੂੰ ਕਾਹਦਾ ਲਾਂਭਾ ਵਿਚਾਰੀ ਨੂੰ, ਭੂਆ ਨੂੰ ਕਿਉਂ ਲਾਂਭਾ ਦੇਈਏ? ਭੂਆ ਦਾ ਤਾਂ ਲਾਂਭਾ ਸੀ ਤੈਨੂੰ ਦਿੰਨੇ ਆ, ਜਿਹੜੀ ਨੇ ਮਨਾਇਆ ਨਹੀਂ। ਫਿਰ ਜਦੋਂ ਮੁੰਡੇ ਵੇਲੇ ਡੀਜੇ ਲਾ ਲਏ ਸੀ ਤੇ ਫਿਰ ਕੀ ਗੱਲ ਸੀ, ਸਾਡੀ ਭੂਆ ਵੇਲੇ ਬੂਫਰ ਹੀ ਲਾ ਲਿਆ ਕੇ ਨਾ ਲਾਉਂਦੇ ਡੀਜਾ।
ਲੈ ਅੜ ਕੇ ਬਜ਼ੁਰਗਾਂ ਦੇ ਵੀ ਡੀਜੇ ਲੱਗਦੇ ਹੁੰਦੇ ਆ, ਕਮਾਲ ਦੀ ਗੱਲ ਆ।
ਨਹੀਂ ਵੱਡੇ ਬੰਦੇ ਨੂੰ ਕੀ ਪਤਾ ਹੁੰਦਾ ਹੈ ਵੀ ਡੀਜਾ ਕੇ ਬੂਫਰ ਹੈ, ਉਹ ਬੂਫਰ ਜੇ ਲਾ ਲਾਂਦੇ ਉਹ ਤਾਂ ਹੈਗੇ ਨੇ ਕਰਕਾ।
ਤੇ ਚੱਲ ਬੂਫਰ ਜੇ ਲਾ ਲਾਂਗੇ ਭੈਣੇ, ਸੋਡੇ ਵਾਂਗਰੀ ਸਹੀ, ਅਸੀਂ ਤਾਂ ਕਰਾ ਲਾਂਗੇ ਲੋਕਾਂ ਤੋਂ ਝੇਡਾਂ, ਤੁਸੀਂ ਖੁਸ਼ ਰਹੋ।
ਕੋਈ ਭੈਣੇ ਝੇੜਾ ਨਹੀਂ ਕਰਦੇ, ਵੱਡਾ ਬੰਦਾ ਵੀ ਜਵਾਕਾਂ ਵਰਗਾ ਹੁੰਦਾ, ਮੈਂ ਤੈਨੂੰ ਦੱਸਾਂ। ਹੁਣ ਕੋਈ ਲੋੜ ਨਹੀਂ ਤੈਨੂੰ ਬੂਫਰ ਲਾਉਣ ਦੀ, ਅਸੀਂ ਵੀ ਕੋਈ ਨੀ ਆਦੀ ਭੂਆ ਦਾ ਮਨਾ ਦਿਆਂਗੇ ਜਨਮ ਦਿਨ, ਜਾਇ ਸਾਥੋਂ ਮਨਾਇਆ ਗਿਆ।
ਲੈ। ਚੱਲ ਹਾਂ ਕਰੋ ਫਿਰ, ਜੇ ਤੁਸੀਂ ਮਨਾਉਣੇ ਆ ਤਾਂ ਮਨਾ ਦਿਓ। ਆਏ ਸਾਲ ਜਨਮ ਦਿਨ ਮਨਾਉਣੇ ਬਹੁਤ ਔਖੇ ਨੇਗੇ, ਕਹਿਣੇ ਸੌਖਾ ਗਾ।
ਕੋਈ ਨੀ, ਜਿੰਨੇ ਸਾਲ ਬੈਠੀ ਹੈ ਵਿਚਾਰੀ, ਜਿੰਨਾ ਆ ਪਤਾ ਨਹੀਂ ਦੋ ਸਾਲ ਹੈ, ਪਤਾ ਨਹੀਂ ਤਿੰਨ ਸਾਲ ਹੈ, ਅਸੀਂ ਮਨਾ ਦਿਆ ਕਰਾਂਗੇ। ਤੇ ਹੁਣ ਉਹੀ ਗੱਲ, ਜਦੋਂ ਤੈਂ ਨੀ ਭੈਣੇ ਸਾਨੂੰ ਸੱਦਿਆ, ਤੂੰ ਵੀ ਆਪਦੇ ਰਹਿ ਘਰੇ, ਤੈਨੂੰ ਵੀ ਲੋੜ ਨਹੀਂ ਆਉਣ ਦੀ।
ਲੈ ਅਸੀਂ ਕਿਹੜਾ ਆਈ ਜਾਂਦੇ। ਹਰਪ੍ਰੀਤ, ਮੈਨੂੰ ਐਂ ਦੱਸ ਪਹਿਲਾਂ, ਕੈ ਕਿੱਲਿਆਂ 'ਚ ਟੈਂਟ ਲਾਵੇਂਗੀ?
ਨਾ ਟੈਂਟ ਤੋਂ ਤੈਂ ਸਾਡੇ ਤੋਂ ਕੀ ਲੈਣਾ ਹੈ? ਤੈਂ ਸਾਡੇ ਟੈਂਟ 'ਚ ਦੱਸ ਕੀ ਰੋਟੀ ਖਾਣੀ ਆ ਕੇ?
ਨੀ ਭੈਣੇ, ਤੂੰ ਗੁੱਸਾ ਕਰਦੀ ਐ, ਗੱਲ ਸਮਝਦੀ ਨਹੀਂ ਹੈਗੀ ਮੇਰੀ।
ਅਸੀਂ ਟੈਂਟ ਲਾਈਏ ਭਾਵੇਂ ਅਸੀਂ ਸਾਇਆ ਮਾਰ ਲਾਈਏ, ਤੈਨੂੰ ਕੀ?
ਤੂੰ ਨਹੀਂ ਸਮਝਦੀ ਗੱਲ ਮੇਰੀ।
ਹੂੰ।
ਇਹ ਐਂ ਕਹਿੰਦੀ ਐ, ਕਹਿੰਦੀ ਲੱਖ ਡੂਢ ਲੱਖ ਰੁਪਇਆ ਖਰਚਾ ਕਰੋ।
ਸਾਨੂੰ ਤਾਂ ਕੁਛ ਨਹੀਂ ਕਿਹਾ ਵਿਚਾਰੀ ਨੇ, ਸਾਨੂੰ ਤਾਂ ਇਹ ਕਹਿੰਦੀ ਆ ਵੀ ਭਾਈ ਮੇਰਾ ਕੇਕ ਨਹੀਂ ਕੱਟਿਆ, ਮੇਰਾ ਕੇਕ ਕੱਟ ਦਿਓ ਲੈ ਕੇ।
ਚੱਲ ਭਾਈ ਕੱਟ ਦੋ ਫਿਰ, ਉਹ ਜੇ ਤੁਹਾਡੇ ਚ ਗੁੰਜਾਇਸ਼ ਹੈਗੀ ਆ, ਸਾਡੇ ਚ ਤਾਂ ਹੈ ਨਹੀਂ ਇੰਨੀ।
ਆਹੋ, ਜਵਾਕਾਂ ਮੇਰੇ ਤਾਂ ਗੁੰਜਾਇਸ਼ ਹੋ ਜਾਂਦੀ ਹੈ, ਜਿਹੜੇ ਬੁੜੇ ਬੁੜੀ ਨੇ ਘਰ ਬੰਨਿਆ ਹੁੰਦਾ ਉਹਦੀ ਗੁੰਜਾਇਸ਼ ਖਤਮ ਹੋ ਜਾਂਦੀ ਹੈ। ਚੰਗਾ ਭੈਣੇ, ਠੀਕ ਹੈ,
ਆਪਦੇ ਟਾਈਮ 'ਚ ਭਾਈ, ਆਪਦੇ ਟਾਈਮ 'ਚ ਇਹਨਾਂ ਨੇ ਵੀ ਬਥੇਰਾ ਕੁਛ ਕਰਿਆਗਾ। ਚੱਲ ਚੰਗਾ, ਮੈਂ ਤਾਂ ਕੰਮ ਕਰਦੀ ਆ ਭਾਈ, ਟਾਈਮ ਨਹੀਂ ਮੇਰੇ ਕੋਲੇ ਵੀ ਇੰਨਾ।
ਕਰ ਲੈ ਕਰ ਲੈ ਭੈਣੇ, ਅਸੀਂ ਕਿਹੜਾ ਕੰਮ ਤੇਰਾ ਕੋਈ ਛੁਡਾਈ ਜਾਂਦੇ ਆ।
ਚੰਗਾ।
ਲੈ ਕੱਲ ਮੈਨੂੰ ਮਾਮੀ ਨੇ ਨਾ ਆਉਣ ਦਿੱਤਾ, ਉਹ ਮੈਨੂੰ ਤਾਂ ਲੱਗਦਾ ਭੂਆ ਆਈ ਬੈਠੀ ਹੈ। ਹੈਂ ਭੂਆ ਠੀਕ ਹੈ? ਹੋਰ ਤਾਂ ਪਰਿਵਾਰ ਸਾਰੇ? ਭੂਆ ਮੱਥਾ ਟੇਕਦਾ ਭੂਆ।
ਜਿਉਂਦਾ ਰਹਿ ਪੁੱਤ, ਵੱਡੀ ਸਾਰੀ ਉਮਰ ਹੋਵੇ ਤੇਰੀ। ਤੂੰ ਤਾਂ ਕੱਲ ਦਾ ਗਿਆ, ਮੁੜ ਕੇ ਆਏ ਨਹੀਂ।
ਹਾਂ, ਮੈਂ ਤਾਂ ਉਹਦੇ ਨਾਨਕੀ ਵਗ ਸੀ, ਮੇਰੀ ਮਾਮੀ ਨੇ ਮੈਨੂੰ ਰੱਖ ਲਿਆ ਉੱਥੇ। ਮੇਰੇ ਮਾਮਾ ਕਹਿੰਦਾ ਤੂੰ ਕਿੰਨੇ ਦਿਨਾਂ ਤੋਂ ਆਇਆ, ਤੂੰ ਰਹਿ ਚੱਲ।
ਅੱਛਾ, ਕਦੇ ਭੂਆ ਕੋਲੇ ਵੀ ਮਿਲਿਆ ਕਰ।
ਭੂਆ ਜਦੋਂ ਤੂੰ ਆ ਗਈ ਫਿਰ ਇੱਕੋ ਹੀ ਗੱਲ ਹੈ। ਭੂਆ ਤੂੰ ਅੱਜ ਹੀ ਆਈ ਸੀ?
ਲੈ ਮੈਂ ਕੱਲ ਦੀ ਆ ਰਹੀ ਐ।
ਅੱਛਾ ਕੱਲ ਦੀ ਆਈ ਹੈ, ਫਿਰ ਤਾਂ ਲੈ ਬਾਲਾ ਵਧੀਆ ਹੋਇਆ, ਨਹੀਂ ਤਾਂ ਹਰਪ੍ਰੀਤ ਨੇ ਵੀ ਤਾਈ ਨੂੰ ਸੱਦਣਾ ਪੈਂਦਾ, ਉਹਨੂੰ ਪਾਉਣਾ ਪੈਂਦਾ, ਤੂੰ ਬਾਲਾ ਵਧੀਆ ਕਰਿਆ।
ਹੋਰ ਮੈਂ ਆ ਗਈ ਵਧੀਆ, ਫਿਰ ਮੈਂ ਰਾਤ ਰਹਿ ਗਈ ਇਹਦੇ ਕੋਲੇ।
ਉਹ ਮਿਲਣੀ ਆਈ ਹੈ ਭੂਆ, ਸੁੱਖ ਸ਼ਾਂਤੀ ਹੈ ਘਰੇ ਸਾਰੇ?
ਨਾ ਸੁੱਖ ਸ਼ਾਂਤੀ ਹੈ, ਵਧੀਆ, ਮਿਲਣੀ ਆਈ ਐ।
ਚਲ ਬਾਲਾ ਵਧੀਆ ਹੋਇਆ।
ਹਾਂ,
ਭੂਆ ਮੈਨੂੰ ਤਾਂ ਟਾਈਮ ਹੀ ਨਹੀਂ ਲੱਗਦਾ, ਕੀ ਕਰਾਂ।
ਹੋਰ ਭੂਆ ਕੋਲੇ ਵੀ ਗੇੜਾ ਮਾਰ ਲਿਆ ਕਰ ਕਦੇ।
ਕੋਈ ਨਹੀਂ ਕੋਈ ਨਹੀਂ ਭੂਆ, ਤੂੰ ਨਾਰਾਜ਼ ਨਾ ਹੋ, ਤੇਰੇ ਕੋਲੇ ਵੀ ਆ ਜਾਣਾ ਕਿਤੇ, ਰਾਤ ਕੱਟ ਕੇ ਆਵਾਂਗੇ ਜਾਂ ਟਾਈਮ ਲੈ ਕੇ ਆਵਾਂਗੇ।
ਚੰਗਾ ਚੰਗਾ, ਰਾਤ ਕੱਟ ਕੇ ਆਈ ਜਿੱਦੇ ਆਇਆ।
ਹਾਂ ਤੇ ਹਰਪ੍ਰੀਤ ਘਰੇ?
ਘਰੇ ਹੀ ਹੈਗੀ, ਅੰਦਰ ਬੈਠੀ ਆ, ਪਤਾ ਨਹੀਂ ਰਸੋਈ 'ਚ ਐ, ਵੇਖ ਲਾ।
ਚੱਲ ਕੋਈ ਨਹੀਂ ਭੂਆ, ਤੇਰੇ ਨਾਲ ਕਰਦੇ ਆਂ ਗੱਲਬਾਤ ਫਿਰ, ਮਾੜਾ ਜਿਹਾ ਚਾਹ ਪਾਣੀ ਪੀ ਲਈਏ।
ਚੰਗਾ ਚੰਗਾ, ਆਹੋ ਪੀ ਲੈ ਪਾਣੀ ਧਾਣੀ ਪੀ ਲੈ।
ਹਾਂ ਸਫ਼ਰ ਦਾ ਕੰਮ ਸੀਗਾ, ਥੱਕ ਗਿਆ ਮੈਂ ਆਉਂਦਾ ਆਉਂਦਾ।
ਹੋਰ ਲੈ ਦੱਸ, ਨਾਨਕੀ ਦਾ ਭਾਗ ਗਿਆ, ਭੂਆ ਕੋਲੇ ਮਾਰ ਲਿਆ ਕਰੋ ਗੇੜਾ। ਭੂਆ ਨੂੰ ਤਾਂ ਹੁਣ ਪੁੱਛਦੇ ਹੀ ਨਹੀਂ ਹੈਗਾ ਕੋਈ।
ਉਹ ਹਰਪ੍ਰੀਤ ਤੂੰ ਕੀ ਕਰੀ ਜਾਂਦੇ, ਮੇਰੇ ਵਾਸਤੇ ਚਾਹ ਬਣਾ।
ਚਾਹ ਬਣਾਉਣੀ ਆ। ਗਏ ਤੁਸੀਂ? ਤੁਸੀਂ ਤਾਂ ਕਹਿੰਦੇ ਸੀ ਅਸੀਂ ਹੱਥ ਨੂੰ ਮੁੜ ਆਵਾਂਗੇ, ਤੁਸੀਂ ਰਾਤ ਲਾਇਆ ਏ।
ਉਹ ਫਿਰ ਮੈਂ ਕੀ ਕਰਾਂ, ਕਿੰਨੇ ਚਿਰਾਂ ਤੋਂ ਗਿਆ ਸੀ ਆਪਦੇ ਨਾਨਕੀ। ਉਹ ਮਾਮੀ ਤੇ ਮਾਮਾ ਕਹਿੰਦੇ ਭਾਈ ਇੱਕ ਦਿਨ ਰਹਿ ਪਿਆ, ਕੀ ਗੱਲ ਐ, ਉਹਨਾਂ ਨੇ ਵਧੀਆ ਹੋਇਆ ਤੈਨੂੰ ਐਵੇਂ ਤਾਈ ਨੂੰ ਪਾਉਣਾ ਦਾ, ਭੂਆ ਆ ਗਈ ਸੁੱਖ ਨਾਲ ਹੈ।
ਹੋਰ ਭੂਆ ਤਾਂ ਆ ਗਈ ਵਿਚਾਰੀ ਸੁੱਖ ਨਾ, ਤੇ ਭੂਆ ਤਾਂ ਨਾ ਰੁੱਸ ਕੇ ਆਈ ਹੈ ਘਰੋਂ।
ਰੁੱਸ ਕੇ ਆਈ ਐ?
ਆਹੋ।
ਉਹ ਮੈਨੂੰ ਤਾਂ ਭੂਆ ਨੇ ਕੋਈ ਨਹੀਂ ਦੱਸਿਆ ਕਿ ਭਾਈ ਸੁੱਖ ਸ਼ਾਂਤੀ ਹੈ ਘਰੇ ਤਾਂ ਸਾਰੇ ਹੀ, ਤੇ ਕੋਈ ਗੱਲ ਨਹੀਂ।
ਫਿਰ ਹੁਣ ਤੇਰੇ ਕੋਲੇ ਭੂਆ ਕੀ ਗੱਲ ਕਰੇ, ਮੈਨੂੰ ਦੱਸਤਾ ਸੀ ਕੱਲ ਵਿਚਾਰੀ ਨੇ, ਤਾਂ ਕੱਲ ਦੀ ਆਈ ਐ।
ਕਿਹੜੀ ਗੱਲ ਪਿੱਛੇ ਰੁੱਸ ਗਈ? ਹੁਣ ਕਿਉਂ ਰੁੱਸਦੀ ਐ ਬੁੜੀ ਹੋ ਕੇ? ਪਹਿਲਾਂ ਤਾਂ ਕਦੇ ਰੁੱਸੀ ਨਹੀਂ ਭੂਆ।
ਭੂਆ ਐ ਰੁੱਸ ਗਈ, ਭੂਆ ਕਹਿੰਦੀ ਸਾਰੇ ਟੱਬਰ ਨੇ ਜਨਮ ਦਿਨ ਮਨਾ ਲਿਆ, ਸਾਰਿਆਂ ਨੇ ਕੇਕ ਕੱਟ ਲਏ, ਮੇਰਾ ਕੇਕ ਨਹੀਂ ਕੱਟਦੇ।
ਉਹ ਤੇਰਾ ਭਲਾ ਹੋ ਜੇ।
ਭੂਆ ਦਾ ਅੱਜ ਜਨਮ ਦਿਨ ਹੈ।
ਅੱਛਾ, ਭੂਆ ਦਾ ਜਨਮ ਦਿਨ ਸੀ ਤਾਂ ਗੁੱਸੇ ਹੋ ਗਈ ਹੈ?
ਹਾਂ, ਕੱਲ ਦੀ ਆਈ ਹੈ ਤਾਂ ਹੀ ਤਾਂ।
ਉਹ ਲੈ ਦੇਖ ਲੈ, ਜਵਾਕਾਂ ਨੂੰ ਦੇਖ ਦੇਖ ਕੇ ਭੂਆ ਨੂੰ ਵੀ ਐ ਹੋ ਗਿਆ ਵੀ ਮੈਂ ਵੀ ਕੇਕ ਕੱਟਾਂ ਹੈ।
ਇਹਨੇ ਲੈ ਭਵਾਂ ਜਿਵੇਂ ਕਹਿੰਦੇ ਹੁੰਦੇ ਬੰਦਾ ਅੱਸੀ ਸਾਲ ਦਾ ਹੋ ਜੇ, ਨੱਬੇ ਦਾ ਹੋ ਜੇ, ਜੀ ਤਾਂ ਉਹਦਾ ਵੀ ਕਰਦਾ ਵੀ ਮੇਰਾ ਵੀ ਜਨਮ ਦਿਨ ਮਨਾਇਆ ਜਾਵੇ।
ਉਹ ਪਹਿਲਾਂ ਕਿਹੜੇ ਜਨਮ ਦਿਨ ਮਨਾਉਂਦੇ ਸੀਗੇ?
ਉਹ ਫਿਰ ਪਹਿਲਾਂ ਨਹੀਂ ਮਨਾਉਂਦੇ ਸੀ, ਹੁਣ ਦੇਖ ਕੇ ਤਾਂ ਰੀਸ ਹੋਈ ਜਾਂਦੀ ਵੱਡੇ ਬੰਦੇ ਨੂੰ।
ਉਹ ਫਿਰ ਭੂਆ ਤਾਂ ਹੁਣ ਸਿਆਣੀ ਬਿਆਣੀ ਐ, ਇਹਦਾ ਜਵਾਕ ਕਰਦੇ ਹੁੰਦੇ ਨੇ ਇਹ ਸ਼ੁਗਲ ਬਗਲ ਤਾਂ। ਭੂਆ ਨੇ ਦੱਸ ਕੀ ਕੇਕ ਕੱਟ ਕੇ ਲੈਣਾ ਹੁਣ ਐਡੀ ਉਮਰ 'ਚ।
ਤੂੰ ਤਾਂ ਭੂਆ ਦੀ ਨੂੰਹ ਵਾਲੀਆਂ ਗੱਲਾਂ ਕਰਦਾ, ਮੈਨੂੰ ਤਾਂ ਐ ਲੱਗਦਾ ਜਿਵੇਂ ਤੇਰੇ ਕੋਲ ਉਹਨੇ ਫੋਨ ਲਾਤਾ ਹੁੰਦਾ।
ਉਹ ਮੈਨੂੰ ਤਾਂ ਕੋਈ ਫੋਨ ਨਹੀਂ ਲਾਇਆ।
ਆਹੋ, ਕਿਤੇ ਉਹਦੀਆਂ ਗੱਲਾਂ 'ਚ ਤਾਂ ਨਹੀਂ ਆ ਗਿਆ।
ਭੂਆ ਦੀ ਨੂੰਹ ਵੀ ਸਿਆਣੀ ਐ।
ਆ ਸਿਆਣੀ ਐ ਸੁਭਾਅ, ਜੇ ਸਿਆਣੀ ਹੁੰਦੀ ਨਾ ਆਪਾਂ ਨੂੰ ਸਾਦੀ ਮੁੰਡੇ ਦੇ ਜਨਮ ਦਿਨ ਤੇ ਡੀਜੇ ਲਾ ਕੇ ਜਨਮ ਦਿਨ ਮਨਾਇਆ ਸੀ ਮੁੰਡੇ ਦਾ,
ਇੰਨਾ ਪ੍ਰੋਗਰਾਮ ਵੱਡਾ ਕਰਿਆ ਸੀ ਫਿਰ?
ਐਡਾ ਪ੍ਰੋਗਰਾਮ ਕਰਿਆ ਸੀ ਨਾ। ਮੈਂ ਆਖਿਆ ਸਾਨੂੰ ਤਾਂ ਭੈਣੇ ਭੁੱਲ ਗਈ ਤੇ ਆਦੇ ਪੇਕੇ ਵੀ ਨਹੀਂ ਸੱਦੇ। ਕਹਿੰਦੀ ਨਾ ਮੇਰੇ ਪੇਕੇ ਤਾਂ ਆਏ ਸੀਗੇ, ਸੋਨੂੰ ਫੋਨ ਲਾਇਆ ਸੀ, ਬਾਈ ਕਹਿੰਦਾ ਕਿ ਸਾਨੂੰ ਤਾਂ ਕੰਮ ਹੈ ਜ਼ਰੂਰੀ, ਤੇ ਤੇਰੇ ਕੋਲ ਫੋਨ ਆਈ ਤਾਂ ਮੈਨੂੰ ਦੱਸੀ ਨਹੀਂ।
ਉਹ ਮੈਨੂੰ ਕਿਹੜਾ ਐਂ ਦੱਸਿਆ ਸੀ ਵੀ ਅਸੀਂ ਵਿਆਹ ਵਰਗਾ ਪ੍ਰੋਗਰਾਮ ਐਡਾ ਕਰਾਂਗੇ? ਐਡੀ ਤਾਂ ਕੋਈ ਗੱਲ ਹੀ ਨਹੀਂ ਕਰੀ ਉਹਨੇ ਮੇਰੇ ਕੋਲੇ।
ਹਾਂ, ਹੋਰ ਕੀ ਕਿਹਾ ਸੀ ਤੈਨੂੰ?
ਉਹ ਮੈਨੂੰ ਤਾਂ ਐ ਸੀ, ਮੈਂ ਕਿਹਾ ਕਿਤੇ ਐਂ ਕਹਿੰਦੇ ਭਾਈ ਮਿਲਣ ਆ ਜਾ, ਤਾਂ ਭੂਆ ਵੀ ਕਹਿੰਦੀ ਸੀ ਭਾਈ ਆਪਦੇ ਨਾਨਕੀ ਦਾ ਵਗ ਜਾਂਦਾ ਹੈ।
ਉਹ ਤਾਂ ਕਹਿੰਦੀ ਵੀ ਜਨਮ ਦਿਨ ਦਾ ਕਿਹਾ ਸੀ ਵੀ ਕੇਕ ਕੱਟਾਂਗੇ।
ਨਾ ਨਾ, ਮੈਨੂੰ ਇਹ ਕੋਈ ਗੱਲ ਨਹੀਂ ਕਹੀ, ਐਵੇਂ ਝੂਠ ਬੋਲੀ ਜਾਂਦੀ ਐ ਉਹ।
ਝੂਠ ਬੋਲਦੀ ਆ ਉਹ। ਆਹੋ, ਹੁਣ ਜਾਣ ਕੇ ਉਹੀ ਗੱਲ, ਜਦੋਂ ਗੱਲ ਸਾਹਮਣੇ ਆ ਗਈ ਹੁਣ ਉਹ ਗੱਲਾਂ ਲੁਕਾਉਂਦੀ ਸੀ।
ਉਹ ਫਿਰ ਹੁਣ ਆਪਾਂ ਕਿਵੇਂ ਕਰਾਂਗੇ?
ਆਪਾਂ ਕਿਵੇਂ ਕਰਨਾ? ਆਪਾਂ ਭੂਆ ਦਾ ਕੇਕ ਕੱਟਾਂਗੇ। ਮੈਨੂੰ ਕਹਿੰਦੀ ਐ ਕਰ, ਕਹਿੰਦੀ ਡੂਢ ਕਿੱਲੇ 'ਚ ਟੈਂਟ ਲਾ ਲੈ, ਟੈਂਟ ਲਾ ਕੇ ਕੇਕ ਕੱਟ ਦੇ ਕਹਿੰਦੀ।
ਤੇਰਾ ਭਲਾ ਹੋ ਜੇ, ਡੂਢ ਕਿੱਲੇ 'ਚ ਟੈਂਟ!
ਹਾਂ
ਉਹ ਤੈਨੂੰ ਕਿਹਦੇ ਪਤਾ ਕਿੰਨੇ ਰੁਪਏ, ਲੱਖਾਂ ਰੁਪਈਆ ਲੱਗ ਜੂਗਾ ਐਡੇ ਪ੍ਰੋਗਰਾਮ ਤੇ।
ਨਾ ਮੈਂ ਤਾਂ ਸਾਰੀ ਜ਼ਮੀਨ ਜਾਇਦਾਦ ਸਾਰਾ ਘਰ-ਬਾਰ ਤਾਂ ਤੈਨੂੰ ਦੇਤਾ ਤੇ ਡੂਢ ਲੱਖ ਆਪਾਂ ਲੱਗ ਗਏ ਹੈ।
ਦੇਖ ਲੈ ਕੀ ਗੱਲਾਂ ਕਰਦੀ ਐ ਉਹ, ਜਦੋਂ ਆਪਦੇ ਮੁੰਡੇ ਦਾ ਪ੍ਰੋਗਰਾਮ ਬਣਾ ਸਕਦੀ ਐ, ਮੇਰੀ ਭੂਆ ਤਾਂ ਨਹੀਂ ਬਣਾ ਸਕਦੀ ਸੀ?
ਆਪਾਂ ਨੂੰ ਤਾਂ ਭੂਆ ਨੇ ਆਹੋ, ਫਿਰ ਤਾਂ ਹੀ ਤਾਂ ਗੁੱਸਾ ਆਉਂਦਾ, ਫਿਰ ਅਗਲਾ ਬੁੜਿਆ ਮੇਰੇ ਵਾਲਾ ਹੱਥ ਪਿੱਛੇ ਖਿੱਚਣ ਲੱਗ ਜਾਂਦਾ ਕਿ ਤਾਂ ਬੁੜਾ ਹੋ ਗਿਆ।
ਉਹ ਚੱਲ ਕੋਈ ਨਹੀਂ, ਉਹ ਬੁੜੇ ਬੰਦੇ ਵੀ ਨਾ ਵੱਡੀ ਉਮਰ 'ਚ ਜਵਾਕਾਂ ਵਰਗੇ ਹੋ ਜਾਂਦੇ ਨੇ।
ਹਾਂ, ਪਤਾ ਲੱਗ ਗਿਆ ਤੈਨੂੰ।
ਉਹ ਕੋਈ ਗੱਲ ਨਹੀਂ, ਉਹ ਮੈਂ ਕੇਕ ਲਿਆਉਂ ਇੱਕ,
ਤੂੰ ਐ ਕਰੀ, ਕੇਕ ਲਈ ਨਾ ਭੂਆ ਦਾ ਨਾਂ ਲਿਖਿਆ ਲਈ ਉੱਤੇ।
ਉੱਤੇ ਭੂਆ ਦਾ ਨਾਂ ਲਿਖਿਆ ਜਾਏਗੇ ਮਾਇਆ ਭੂਆ।
ਆਹੋ, ਮੋਟੇ ਮੋਟੇ ਅੱਖਰਾਂ 'ਚ ਲਿਖਿਆ ਲਈ ਮਾਇਆ ਭੂਆ।
ਉਹ ਫਿਰ ਮੈਂ ਐਂ ਕਰਾਂ, ਮੈਨੂੰ ਚਾਹ ਬਣਾ ਘੁੱਟ, ਮੈਂ ਅੱਜ ਹੀ ਹੁਣੀ ਕੇਕ ਲਿਆਵਾਂ।
ਹਾਂ, ਲੈ ਆਈ ਫਿਰ ਚਾਹ ਪੀ ਕੇ। ਚੱਲ ਮੈਂ ਬਣਾਉਣੀ ਆ ਚਾਹ।
ਉਹ ਲੈ ਐਨੇ ਨਾਲ ਭੂਆ ਖੁਸ਼ ਹੋ ਜੂਗੀ। ਲੈ ਸਰੀ ਪਿਆ, ਲੈ ਮਾੜੀ ਜੀ ਗੱਲ ਪਿਸਤੀ, ਲੈ ਭੂਆ ਨੂੰ ਨਾਰਾਜ਼ ਕਰਤਾ।
ਹੋਰ।
ਉਹ ਕੇਕ ਦੀ ਕੀ ਗੱਲ ਐ, ਕੇਕ ਤਾਂ ਭੂਆ ਦੇ ਜਨਮ ਦਾ ਵੀ ਕੱਟ ਦਿਆਂਗੇ ਆਪਾਂ ਅੱਜ।
ਦੇਖਾਂ ਤਾਂ ਭਲਾ ਜਾ ਕੇ, ਐਡਾ ਕਿੱਡਾ ਕੁ ਤਕੜਾ ਜਨਮ ਦਿਨ ਮਨਾਉਂਦੇ ਆ ਬੇਬੇ ਦਾ। ਨਾ ਘਰੇ ਤਾਂ ਉਹਦੇ ਪਸੰਦ ਨਹੀਂ ਆਇਆ। ਘਰੇ ਤਾਂ ਮੈਂ ਕਿਹਾ ਸੀ ਭਾਈ ਕੇਕ ਲਿਆ ਦਿੰਦੇ ਆ, ਲੀੜਾ ਕੱਪੜਾ ਲਿਆ ਦਿੰਦੇ ਆ, ਹੋਰ ਖਾਣ ਪੀਣ ਨੂੰ ਮੰਗ ਲੈ ਕੀ ਮੰਗਣਾ। ਹਰਪ੍ਰੀਤ ਲਾਊਗੀ ਹੁਣ ਟੈਂਟ, ਇੰਨੀ ਗੁੰਜਾਇਸ਼ ਤਾਂ ਹੈ ਨਹੀਂ ਹਰਪ੍ਰੀਤ 'ਚ ਵੀ ਟੈਂਟ ਲਾ ਦੂਗੀ ਤੇ ਹਲਵਾਈ ਸੱਦ ਲੂਗੀ। ਚੱਲ ਦੇਖਦੀ ਆ ਜਾ ਕੇ ਕਿੰਨਾ ਕੁ ਕੁਛ ਕਰਦੇ ਨੇਗੇ।
ਪਤਾ ਹੀ ਐ ਮੈਨੂੰ, ਸਭ ਗੱਲਾਂ ਹੀ ਨਹੀਂ ਆ, ਉਹੀ ਨੰਬਰ ਬਣਾ ਲੂ ਆ ਕੇ। ਪਰ ਨੰਬਰ ਨਹੀਂ ਬੇਬੇ ਮੈਂ ਬਣਨ ਦਿੰਦੀ, ਮੈਂ ਤਾਂ ਅੱਖੀਂ ਦੇਖੂੰ ਜਾ ਕੇ ਵੀ ਕੀ ਕਰਦੇ ਆ ਕੀ ਨਾ। ਕੋਈ ਨਹੀਂ, ਅੱਧਾ ਘੰਟਾ ਗੁਆਂਢੀਆਂ ਦੇ ਘਰੇ ਬਹਿ ਜੂੰਗੀ ਜਾ ਕੇ, ਮੌਕੇ ਤੇ ਜਾਊਂ ਜਮਾ ਜਦੋਂ ਕੇਕ ਕੱਟਿਆ ਵੀ ਕੀ ਦਿੰਦੇ ਆ ਜਨਮ ਦਿਨ ਦਾ ਤੈਨੂੰ।
ਲੈ ਭੂਆ ਨੂੰ ਪੁੱਛ ਕੇ ਜਾਂਦੇ ਆ ਤੇ ਕਿਹੜਾ ਕੇਕ ਲਈਏ। ਭੂਆ, ਉਹ ਮੈਨੂੰ ਤਾਂ ਤੂੰ ਐਂ ਕਹਿੰਦੀ ਸੀਗੀ ਕਿ ਮੈਂ ਤਾਂ ਭਾਈ ਊਂ ਹੀ ਆ ਗਈ, ਸੁੱਖ ਸ਼ਾਂਤੀ ਆ ਮਿਲਣ।
ਹਾਂ। ਹਾਂ
ਉਹ ਤੁਸੀਂ ਤਾਂ ਮਾੜੀ ਜਿਹੀ ਗੱਲ ਤੇ ਕਿੱਡਾ ਵੱਡਾ ਘਰੇ ਕਲੇਸ਼ ਕਰੀ ਬੈਠੇ ਹੋ। ਉਹ ਜਵਾਕਾਂ ਦਾ ਤਾਂ ਚਲ ਪ੍ਰੋਗਰਾਮ ਕਰਨਾ ਹੀ ਹੈ, ਪਰ ਜੇ ਵਿਆਹ ਵਰਗਾ ਪ੍ਰੋਗਰਾਮ ਕਰਨਾ ਸੀ, ਮੈਨੂੰ ਤਾਂ ਸਮਾਰ ਕੇ ਦੱਸਿਆ ਹੀ ਨਹੀਂ, ਮੈਂ ਵੀ ਆਉਂਦਾ ਭੂਆ।
ਆਹ ਫਿਰ ਹਾਈ ਤਾਂ ਮੈਨੂੰ ਹਰਖ ਆਇਆ, ਆਦੇ ਪੇਕੇ ਦਾ ਸੱਦ ਲਿਆ ਐਡਾ ਪ੍ਰੋਗਰਾਮ ਕਰਕੇ ਆਪਦੇ ਜਨਮ ਦਿਨ ਤੇ ਆਦੇ ਮੁੰਡੇ ਦੇ ਤੇ ਤੇ ਸੋਨੂੰ ਸੱਦਿਆ ਨਹੀਂ।
ਉਹ ਭੂਆ ਉਹਨਾਂ ਦਾ
ਤੇ ਮੈਨੂੰ ਆਏ ਸੀ ਵੀ ਮੈਂ ਵੀ ਆਦਾ ਐਡਾ ਪ੍ਰੋਗਰਾਮ ਕਰਕੇ ਆਦੇ ਪੇਕਿਆਂ ਨੂੰ ਸੱਦਾਂ।
ਉਹ ਭੂਆ ਉਹਨਾਂ ਦਾ ਕੋਈ ਕਸੂਰ ਨਹੀਂ, ਕਿਹਾ ਤਾਂ ਸੀਗਾ, ਮੇਰੇ ਗੱਲ ਸਮਝਣ 'ਚ ਫਰਕ ਰਹਿ ਗਿਆ। ਉਹ ਨਾਲੇ ਹੁਣ ਤੇਰਾ ਐਡਾ ਵੱਡਾ ਪ੍ਰੋਗਰਾਮ ਉਹ ਕਿਵੇਂ ਕਰ ਸਕਦੇ ਆ? ਉਹ ਪਹਿਲਾਂ ਪ੍ਰੋਗਰਾਮ ਜਵਾਕਾਂ ਦੇ ਕਹੇ ਤੋਂ ਉਹਨਾਂ ਨੇ ਮਸਾਂ ਕਰਿਆ ਹੋਊਗਾ। ਉਹ ਕੋਈ ਗੱਲ ਨਹੀਂ, ਜਿਹੜੀ ਕੇਕ ਕੱਟਣ ਦੀ ਗੱਲ ਹੈ ਨਾ, ਆਪਾਂ ਇੱਥੇ ਲਿਆ ਕੇ ਕੇਕ ਕੱਟ ਲੈਣੇ, ਕੀ ਗੱਲ ਹੈ? ਮੈਂ ਕੇਕ ਲਿਆਉਣਾ ਭੂਆ।
ਚੱਲ ਤੂੰ ਲੈ ਕੇਕ, ਆਪਾਂ ਵੀ ਇਹਨਾਂ ਦੀ ਅੜੀ ਭੰਨਣੀ ਆ, ਕੇਕ ਕੱਟ ਲਾਂਗੇ ਕੱਲਾ ਆਪਾਂ।
ਹਾਂ, ਕੋਈ ਨਾ, ਪਾੜੀ ਭੰਨ ਦਿਆਂਗੇ।
ਹਾਂ,
ਭੂਆ ਮੈਨੂੰ ਐ ਦੱਸ ਕਿਹੜਾ ਕੇਕ ਲਿਆਵਾਂ ਤੇਰੇ ਵਾਸਤੇ?
ਉਹ ਮੈਂ ਤਾਂ ਕਿਹੜਾ ਇੰਨਾ ਬਾਹਲਾ ਖਾਣਾ ਹੈ, ਆਪਾਂ ਤਾਂ ਕੰਨ ਦੀ ਅੜੀ ਵਾਲੀ ਗੱਲ ਹੀ ਹੈ, ਤੁਸੀਂ ਜਿਹੜਾ ਆਪਦਾ ਖਾਂਦੇ ਹੁੰਦੇ ਹੋ ਉਹੀ ਲੈ ਆਈ।
ਬਸ ਠੀਕ ਹੈ, ਮੈਂ ਤੇਰਾ ਭੂਆ ਉੱਤੇ ਮੈਂ ਨਾਂ ਪਵਾ ਦੂੰਗਾ, ਮਾਇਆ ਭੂਆ।
ਹੈਂ, ਜਿਹੜਾ ਤੇਰੇ ਪਸੰਦ ਆ ਉਹ ਲੈ ਆਈ। ਹਾਂ, ਨਾ ਪਵਾ ਲਈ ਉੱਤੇ।
ਹਾਂ, ਨਾਂ ਪਵਾ ਕੇ ਨਾ ਫੋਟੋ ਵੀਡੀਓ ਬਣਾ ਕੇ ਉਹਨਾਂ ਨੂੰ ਭੇਜਾਂਗੇ, ਫੇਰ ਉਹਨਾਂ ਨੂੰ ਪਤਾ ਲੱਗੂਗਾ।
ਭੇਜਾਂਗੇ, ਫਿਰ ਪਤਾ ਲੱਗੂਗਾ। ਆਹੋ।
ਉਹਨਾਂ ਦੀ ਹਿੱਕ ਤੇ ਆਪਾਂ ਦੀਵਾ ਬਾਲ ਕੇ ਦਿਖਾਵਾਂਗੇ ਤੈਨੂੰ।
ਆਹੋ, ਇੱਥੇ ਆਪਾਂ ਬੂਫਰ ਲਾ ਲਾਂਗੇ, ਕਹਿ ਦਾਂਗੇ ਆ ਦੇਖ ਡੀਜੇ ਲਾਏ ਅਸੀਂ।
ਹਾਂ, ਐਂ ਲੈ ਬਣਾ ਲਾਂਗੇ ਆਪਾਂ ਗੱਲ, ਵੀਡੀਓ ਬਣਾ ਲਾਂਗੇ।
ਹਾਂ, ਬਸ ਵੀਡੀਓ ਬਣਾ ਕੇ ਤੇ ਤੁਸੀਂ ਤੂੰ ਤੇ ਹਰਪ੍ਰੀਤ ਗੇੜਾ ਦੇ ਦਿਓ।
ਚੰਗਾ ਭੂਆ, ਮੈਂ ਕੇਕ ਲਿਆਉਣਾ ਤੇਰੇ ਵਾਸਤੇ, ਕੇਕ ਕੱਟਾਂਗੇ ਅੱਜ।
ਹਾਂ, ਲਿਆ ਲਿਆ। ਆਹੋ, ਤਾਂ ਦੇਖ ਲਾ, ਅਸੀਂ ਉਵੇਂ ਜੁੱਕ ਸਾਰਾ ਪ੍ਰੋਗਰਾਮ ਬਣਾ ਦਿਆਂਗੇ, ਦੇਖ ਸਹੀ ਬਾਲਾਂਗੇ ਉਹਨਾਂ ਦੇ ਹਿੱਕ ਤੇ ਦੀਵਾ ਰਾਜਵੀਰ ਦੇ, ਫੇਰ ਹੀ ਪਤਾ ਲੱਗੂ ਵੀ ਹਾਂ ਇਹਦੇ ਵੀ ਪੇਕੇ ਹੈਗੇ ਨਾ, ਜੇ ਉਹੀ ਨਹੀਂ ਸਮਝਦੀ ਐ।
ਬੇਬੇ ਨੂੰ ਸ਼ਰਮ ਤਾਂ ਆਉਂਦੀ ਨਹੀਂ ਵੀ ਇੱਥੇ ਆ ਕੇ ਜਨਮ ਦਿਨ ਮਨਾਉਂਦੀ ਐ, ਲੋਕ ਕੀ ਆਖਣਗੇ। ਚੱਲ ਸਾਡੀ ਤਾਂ ਉੱਥੇ ਬੇਇੱਜ਼ਤੀ ਕਰਾਉਣੀ ਕਰਾਉਣੀ ਸੀ, ਆ ਇਹਨਾਂ ਦੀ ਉਦੋਂ ਕਰਾਉਣਗੇ। ਹਰਪ੍ਰੀਤ ਨੂੰ ਤਾਂ ਜਮੀ ਨਹੀਂ ਸੂਹ ਹੈਗੀ, ਭੋਰਾ ਲੱਖਣ ਨਹੀਂ, ਆਪਦੇ ਜਾਣੇ ਤਾਂ ਵੱਡੀ ਕਹਾਉਂਦੀ ਹੈ ਰਿਸ਼ਤੇਦਾਰੀਆਂ 'ਚ ਵੀ ਮੈਂ ਵੱਡੀ ਹੋ ਜੂੰ। ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਰਾਜਵੀਰ। ਤੇਰੀ ਮੇਰੀ ਭੂਆ ਨੇ ਵਿਚਾਰੀ ਉਹ ਰੁ- ਰੁੱਸ ਗਈ, ਕੀ ਗੱਲ ਸੀ?
ਹਾਂ ਬਈ।
ਇਹ ਤਾਂ ਆਪਦੇ ਬੇਟੇ ਦਾ ਬਰਥਡੇ ਮਨਾਇਆ ਸੀਗਾ ਤੇ ਮੇਰੀ ਭੂਆ ਦਾ।
ਲੈ ਬਈ ਚਾਹ ਪਾਣੀ ਤਾਂ ਪੁੱਛ ਲਓ, ਸਵਾਗਤ ਤਾਂ ਕਰ ਲਓ, ਮਸਾਂ ਤਾਂ ਮੈਂ ਆਈ ਆ ਕਈ ਸਾਲਾਂ ਤੋਂ।
ਰਾਜਵੀਰ ਮੇਰੀ ਗੱਲ ਸੁਣ ਲੈ, ਉਹ ਮੇਰੀ ਭੂਆ ਤਾਂ ਨਾਰਾਜ਼ ਹੋਈ ਬੈਠੀ ਹੈਗੀ। ਉਹ ਤਾਂ ਐਂ ਕਹਿੰਦੀ ਹੈ ਵੀ ਉਹਨਾਂ ਨੇ ਤਾਂ ਵਿਆਹ ਵਰਗਾ ਪ੍ਰੋਗਰਾਮ ਬਣਾਇਆ ਸੀਗਾ ਆਪਦੇ ਬੇਟੇ ਦਾ, ਤਾਂ ਮੇਰਾ ਕੇਕ ਵੀ ਨਹੀਂ ਕੱਟਿਆ ਉਹਨੇ।
ਤੂੰ ਐਂ ਦੱਸ ਬਈ, ਬੇਬੇ ਦੀ ਐਡੀ ਉਮਰ ਹੋਈ ਪਈ ਐ, ਉਹਨੇ ਇੰਨੀ ਉਮਰ 'ਚ ਕੋਈ ਪ੍ਰੋਗਰਾਮ ਕਰੇ ਨਹੀਂ ਹੋਣੇ ਆਪਦੇ ਜਵਾਕਾਂ ਦੇ?
ਉਹ ਰਾਜਵੀਰ, ਜਦੋਂ ਨਾ ਬੰਦਾ ਵੱਡੀ ਉਮਰ ਦਾ ਹੋਇਆ, ਜਵਾਕਾਂ ਵਰਗਾ ਹੋ ਜਾਂਦਾ ਹੈ। ਹੁਣ ਮੈਂ ਤਾਂ ਕੇਕ ਹੀ ਲੈਣ ਜਾਂਦਾ ਸੀਗਾ, ਇੱਥੇ ਹੀ ਉਹਦਾ ਜਨਮ ਦਿਨ ਮਨਾਵਾਂ, ਕੇਕ ਕੱਟਾਂਗੇ ਅੱਜ।
ਨਾ ਮੈਨੂੰ ਐਂ ਦੱਸ ਬਈ, ਕੇਕ ਤਾਂ ਤੂੰ ਲੈਣ ਜਾਂਦਾ ਸੀ, ਹਰਪ੍ਰੀਤ ਨੂੰ ਹੁਣ ਪੁੱਛਣਾ ਹੋਵੇ ਨਾ, ਦਿਖਾਓ ਮੈਨੂੰ ਕਿੱਥੇ ਹਲਵਾਈ ਵਿੱਚ ਬੈਠੇ ਤੇ ਕਿੱਥੇ ਟੈਂਟ ਲਾਏ ਆ ਤੁਸੀਂ।
ਨਾ ਜਦੋਂ ਤੁਸੀਂ ਨਹੀਂ ਇਹਦਾ ਪ੍ਰੋਗਰਾਮ ਕਰ ਸਕਦੇ ਭੂਆ ਦਾ, ਅਸੀਂ ਕਿਵੇਂ ਕਰਾਂਗੇ?
ਅਸੀਂ ਬਾਈ ਮੇਰੀ ਗੱਲ ਸੁਣਾ, ਅਸੀਂ ਐਂ ਨਹੀਂ ਕਿਹਾ ਵੀ ਅਸੀਂ ਪ੍ਰੋਗਰਾਮ ਨਹੀਂ ਕਰਦੇ।
ਅਸੀਂ ਤਾਂ ਕੇਕ ਤਾਂ ਕੱਟ ਸਕਦੇ ਆਂ।
ਅਸੀਂ ਬੇਬੇ ਨੂੰ ਐਂ ਕਿਹਾ ਸੀ ਵੀ ਬੇਬੇ ਤੈਨੂੰ ਕੱਪੜੇ ਦਵਾ ਲਿਆਉਂਦੇ ਆ, ਹੋਰ ਖਾਣ ਪੀਣ ਨੂੰ ਦਵਾ ਲਿਆਉਂਦੇ ਆ, ਭਾਈ ਕੇਕ ਲੈ ਆਉਂਦੇ ਆ, ਵੀ ਘਰੇ ਜਨਮ ਦਿਨ ਮਨਾ ਲੈਣੇ। ਉਹ ਤਾਂ ਕਹਿੰਦੀ ਹਲਵਾਈ ਸੱਦੋ, ਡੀਜੇ ਲਾਓ। ਡੀਜੇ ਤਾਂ ਅਸੀਂ ਮੁੰਡੇ ਦੀ ਛਠੀ ਵੇਲੇ ਨਹੀਂ ਲਾਏਗੇ।
ਉਹ ਚੱਲ ਛੋਟਾ ਜਿਹਾ ਪ੍ਰੋਗਰਾਮ ਕਰ ਦਿੰਦੇ ਜੇ, ਫਿਰ ਜਵਾਕਾਂ ਵਾਂਗੂ ਰਿਹਾੜ ਪੈਂਦੀ ਸੀ ਮੇਰੀ ਭੂਆ।
ਉਹ ਬਾਈ ਪ੍ਰੋਗਰਾਮ ਹੀ ਹੋ ਜਾਂਦਾ, ਸਾਰੇ ਆਪਦੇ ਆਪਦੇ ਹੋ ਜਾਂਦੇ, ਹੱਥ ਨੇ ਕੇਕ ਕੱਟਦੇ, ਵਧੀਆ ਜਨਮ ਦਿਨ ਮਨਾਉਂਦੇ ਅਸੀਂ ਬੇਬੇ ਦਾ।
ਕੀ ਗੱਲ? ਕੋਈ ਗੱਲ ਨਹੀਂ ਰਾਜਵੀਰ, ਬੜਾ ਵਧੀਆ ਆ ਗਈ ਤੂੰ ਅੱਜ। ਆਪਾਂ ਨਾ ਭੂਆ ਦਾ ਜਨਮ ਦਿਨ ਮਨਾਵਾਂਗੇ। ਮੈਂ ਕੇਕ ਲੈਣ ਜਾਣਾ, ਮੈਂ ਹੁਣੀ ਮੁੜ ਆਉਂਗਾ।
ਤੂੰ ਮੇਰੀ ਗੱਲ ਸੁਣ ਬਾਈ, ਕੇਕ ਲੈਣ ਨਾ ਜਾ ਤੂੰ, ਵਾਪਸ ਆ ਮੁੜ ਕੇ।
ਕੀ ਗੱਲ, ਮੈਂ ਕਿਉਂ ਨਾ ਕੇਕ ਲਿਆਵਾਂ?
ਕੇਕ ਤਾਂ ਅਸੀਂ ਆਪਦੇ, ਮੇਰੀ ਗੱਲ ਸੁਣ, ਬੇਬੇ ਦਾ ਤਾਂ ਚੱਲ ਉਮਰ ਹੋਈ ਪਈ ਆ, ਹਰਪ੍ਰੀਤ ਨੂੰ ਸਮਝਾ, ਕੇਕ ਤਾਂ ਅਸੀਂ ਆਪਦੇ ਘਰ ਹੀ ਕੱਟਾਂਗੇ। ਮੈਂ ਤਾਂ ਬੇਬੇ ਨੂੰ ਲੈਣ ਆਈ ਆ।
ਅੱਛਾ, ਲੈਣ ਆਈਆਂ ਰਾਜਵੀਰ, ਚੱਲ ਆ ਜਾ ਫਿਰ, ਇਹ ਵੀ ਗੱਲ ਵਧੀਆ।
ਆਹੋ।
ਉਹ ਜੇ ਅਸੀਂ ਇੱਥੇ ਕੱਟ ਦਿੰਦੇ ਫਿਰ ਤੁਹਾਡੇ ਹੀ ਮਨ ਚ ਐਵੇਂ ਗੁੱਸਾ ਜਾ ਹੁੰਦਾ।
ਉਹ ਬਾਈ ਹੁਣ ਤੈਨੂੰ ਨਹੀਂ ਪਤਾ, ਲੋਕ ਸੌ ਸੌ ਗੱਲਾਂ ਕਰਨਗੇ ਆ ਚਾਰ ਪੰਜ ਸੌ ਦੇ ਕੇਕ ਪਿੱਛੇ। ਅਗਲਾ ਆਖੂਗਾ ਵੀ ਜਨਮ ਦਿਨ ਮਨਾਉਣ ਦੇ ਮਾਰੇ ਨੇ ਬੁੜੀ ਘਰੋਂ ਕੱਢਤੀ।
ਉਹ ਤਾਂ ਤੇਰੀ ਗੱਲ ਠੀਕ ਹੈ ਰਾਜਵੀਰ। ਉਹ ਤੁਸੀਂ ਨਾ ਜਦੋਂ ਬੇਟੇ ਦਾ ਪ੍ਰੋਗਰਾਮ ਬਣਾਇਆ ਸੀ, ਉਹ ਮੇਰੇ ਗੱਲ ਸਮਝ 'ਚ ਨਹੀਂ ਆਈ। ਅਸੀਂ ਵੀ ਤੁਹਾਡੇ ਪ੍ਰੋਗਰਾਮ 'ਚ, ਵਿਆਹ ਵਰਗਾ ਪ੍ਰੋਗਰਾਮ ਸੀ, ਅਸੀਂ ਵੀ ਸ਼ਾਮਲ ਹੁੰਦੇ।
ਲੈ ਬਾਈ ਸਾਨੂੰ ਫੋਨ ਤਾਂ ਲਾਇਆ ਸੀ ਵੀ ਭਾਈ ਆ ਜਾਓ ਤੁਸੀਂ।
ਉਹ ਮੈਨੂੰ ਐ ਨਹੀਂ ਪਤਾ ਸੀ ਤੁਸੀਂ ਐਡਾ ਵੱਡਾ ਪ੍ਰੋਗਰਾਮ ਕਰੋਗੇ। ਮੈਂ ਕਿਹਾ ਲੈ ਕੇਕ ਤਾਂ ਆਪਾਂ,
ਪ੍ਰੋਗਰਾਮ ਤਾਂ ਬਾਈ ਸੋਚਿਆ ਤਾਂ ਹੈ ਨਹੀਂ ਸੀ, ਪਰ ਮੌਕੇ ਤੇ ਉਹੀ ਗੱਲ ਸਭ ਕੁਝ ਹੀ ਹੋ ਗਿਆ।
ਚੱਲ ਤੂੰ ਐਂ ਕਰ, ਹੁਣ ਭੂਆ ਤਾਂ ਨਾਰਾਜ਼ ਹੋਈ ਬੈਠੀ ਆ, ਉਹਨੂੰ ਮਨਾ।
ਹਰਪ੍ਰੀਤ ਵੀ ਗੁੱਸਾ ਕਰਦੀ ਸੀ ਬਾਈ, ਕਹਿੰਦੀ ਸਾਨੂੰ ਸੱਦਿਆ ਨਹੀਂ। ਮੈਂ ਕਿਹਾ ਅਸੀਂ ਤਾਂ ਭਾਈ ਫੋਨ ਲਾਇਆ ਸੀਗਾ।
ਭੂਆ ਨਾਲ ਗੱਲ ਕਰ ਤੂੰ ਹੁਣ।
ਸਤਿ ਸ੍ਰੀ ਅਕਾਲ ਬੇਬੇ।
ਸ੍ਰੀ ਅਕਾਲ।
ਨਾ ਬੇਬੇ ਤੂੰ ਐਂ ਰੁੱਸ ਕੇ ਆ ਕੇ ਬਹਿ ਗਈ, ਐਂ ਤੇਰਾ ਲੋਟ ਆ ਜਾਊਗਾ?
ਨਾ ਹੁਣ ਮੇਰਾ ਭਤੀਜਾ ਕੇਕ ਲੈਣ ਗਿਆ, ਹੁਣ ਕੇਕ ਕੱਟੂਗਾ, ਤੂੰ ਤਾਂ ਨਹੀਂ ਕੱਟਿਆ।
ਗੁੱਸਾ ਨਾ ਕਰ ਬੇਬੇ, ਤੇਰਾ ਭਤੀਜਾ ਕੇਕ ਲੈਣ ਹੀ ਗਿਆ ਸੀ, ਤੇਰੇ ਵਾਸਤੇ ਟੈਂਟ ਨਹੀਂ ਸੀ ਮੰਗਾਉਣ ਗਿਆ।
ਭੂਆ, ਇਹਨੇ ਮੈਨੂੰ ਰਾਜਵੀਰ ਨੇ ਮੋੜ ਲਿਆ, ਅਗੇ ਨਹੀਂ ਮੈਂ ਉੱਥੇ ਹੀ ਪਿੰਡੀ ਕੇਕ ਕੱਟਾਂਗੇ, ਇੱਥੇ ਆਪਾਂ ਕੱਟਦੇ ਸੋਹਣੇ ਨਹੀਂ ਲੱਗਦੇ।
ਲੈ ਦੇਖ ਲੈ, ਇਹਨੇ ਤਾਂ ਕਹਿਣਾ ਹੀ ਸੀਗਾ, ਉੱਥੇ ਇਹਨੇ ਕਰਿਆ ਨਾ ਫਿਰ ਪ੍ਰੋਗਰਾਮ ਮੇਰਾ।
ਜਿਹੋ ਜਿਹਾ ਜਨਮ ਦਿਨ ਬੇਬੇ ਇੱਥੇ ਮਨਾਉਣਗੇ ਨਾ, ਇਦੋਂ ਨਾਲ ਤਾਂ ਅਸੀਂ ਵਧੀਆ ਮਨਾਵਾਂਗੇ। ਅਸੀਂ ਤਾਂ ਲੀੜਾ ਕੱਪੜਾ ਲਈ ਬੈਠੇ ਆ ਤੇਰੇ ਵਾਸਤੇ।
ਔਰ ਰਾਜਵੀਰ, ਜੇ ਫਿਰ ਭੂਆ ਨਹੀਂ ਮੰਨਦੀ, ਮੈਂ ਕੇਕ ਲਿਆਉਂਦਾ ਭਾਈ, ਇੱਥੇ ਕੱਟ ਦੇਂਗੇ ਤਾਂ ਕੀ ਗੱਲ ਹੈ?
ਇੱਥੇ ਤਾਂ ਬਾਈ ਦੇਖ ਮੈਂ ਕੇਕ ਕੱਟਣ ਨਹੀਂ ਦਿੰਦੀ, ਜਾਂ ਤਾਂ ਫਿਰ ਇੱਥੇ ਵੀ ਨਾ ਕੇਕ ਕੱਟੋ ਤੇ ਨਹੀਂ ਫਿਰ ਉੱਥੇ ਜਾ ਕੇ ਕੱਟਾਂਗੇ।
ਭੂਆ ਫਿਰ ਤੂੰ ਉੱਥੇ ਵਗ ਜਾ, ਕੀ ਗੱਲ ਹੈ ਫਿਰ, ਕਾਹਤੋਂ ਨਾਰਾਜ਼ ਕਰਦੀ ਇਹਨਾਂ ਨੂੰ?
ਇਹਦੇ ਪੋਤੇ ਪੋਤੀਆਂ ਤਾਂ ਤਿਆਰ ਹੋਏ ਬੈਠੇ ਆ ਕੁਰਸੀਆਂ ਤੇ ਚੜੇ।
ਰਾਜਵੀਰ, ਜਿਵੇਂ ਭੂਆ ਕਹੂ ਨਾ ਉਵੇਂ ਜਿਕਰ ਪ੍ਰੋਗਰਾਮ ਬਣਾ ਦਿਓ, ਇਹਦਾ ਕੀ ਗੱਲ ਹੈ?
ਤੇ ਦੱਸ ਬੇਬੇ ਕਿਵੇਂ ਕਰਨਾ?
ਨਾ ਭਾਈ, ਫਿਰ ਮੈਂ ਤਾਂ ਉਹ ਲਾਈ ਦੀ ਜੇ ਉਹ ਜ਼ਿਕਰ
ਲਾ ਲਾਂਗੇ ਕੋਈ ਨਹੀਂ, ਨੱਚ ਲੇਂਗੀ ਤੂੰ?
ਆਹ ਨੱਚੂਗੀ ਮੈਂ ਆਪਦੇ ਜਨਮ ਦਿਨ ਤੇ।
ਲਾ ਲਾਂਗੇ ਕੋਈ ਨਹੀਂ, ਬੂਫਰ ਜੇ ਲਾ ਲਾਂਗੇ ਆਪਣੇ ਪਏ ਆ ਵੱਡੇ ਵੱਡੇ,
ਕੁਛ ਲਾਈ ਲਾਈ ਨਾ ਫਿਰ।
ਲਾ ਲਾਂਗੇ, ਸਭ ਕੁਝ ਕਰ ਲਾਂਗੇ। ਮੋ- ਬੋਲ ਮਾਰ ਬਾਈ ਹਰਪ੍ਰੀਤ ਨੂੰ।
ਰਾਜਵੀਰ, ਤੂੰ ਚਾਹ ਤਾਂ ਪੀ ਕੇ ਜਾਈ ਹੁਣ, ਐ ਕਾਲੀ ਨਾ ਮੁੜਦੀ ਨੇ। ਮੈਂ ਉਹਨੂੰ ਹਰਪ੍ਰੀਤ ਨੂੰ ਸਾਦਾ ਹੁਣੀ ਭੇਜਦਾ ਮੈਂ।
ਕੋਈ ਨਹੀਂ ਬਾਈ, ਚਾਹ ਤਾਂ ਮੈਂ ਪੀ ਲੈਨੀ ਆ, ਬੋਲ ਮਾਰ ਲਾ ਹਰਪ੍ਰੀਤ ਨੂੰ।
ਲੈ ਦੇਖ ਲੈ, ਹੁਣ ਆ ਗਈ, ਅਹ ਕਿਉਂ ਆਈ ਹੁਣ ਤੂੰ ਮੇਰੇ ਮਗਰ? ਦੱਸ ਕੀ ਖੜਾ ਈ ਤੇਰਾ?
ਆਉਣਾ ਹੀ ਸੀ ਬੇਬੇ ਮੰਗਰ ਤਾਂ ਤੇਰੇ ਮੈਂ, ਉਹੀ ਗੱਲ ਲੋਕ।
ਉਹਦੀ ਮੋੜ ਲਾਂਦੀ ਤੂੰ ਮੈਨੂੰ, ਉਹਦੀ ਕਹਿ ਦਿੰਦੀ।
ਮੈਂ ਐਂ ਦੇਖਦੀ ਸੀ ਤੇਰੇ ਪੇਕਿਆਂ ਦੀ ਬੱਦਲਬਾਈ ਵੀ ਦੇਖਾਂ ਇਹਨੂੰ ਟੈਂਟ ਲਾਉਂਦੇ ਆ ਕਿ ਨਹੀਂ ਲਾਉਂਦੇ।
ਹਾਂ, ਮੇਰੇ ਪੇਕੇ ਕਿਉਂ ਲਾਉਂਦੇ? ਜਿਹੇ ਜਿਹੇ ਦੁਨੀਆ ਦਾ ਵਿਆਹ ਸੀ ਉਹ ਜਿਹਾ ਕਰ ਦਿੰਦੇ ਵਿਚਾਰੇ।
ਤੇ ਫਿਰ ਬੇਬੇ ਜਿਹੇ ਜਿਹੇ ਦੁਨੀਆ ਦਾ ਵਿਹਾਰ ਸੀ ਉਹੇ ਜਿਹੀ ਕਰਦੇ ਸੀ, ਅਸੀਂ ਕਿਹੜਾ ਕੋਈ ਲੈਦਾ ਕਰਦੇ ਸੀਗੇ।
ਕੋਈ ਨੀ, ਜੇ ਮੈਂ ਤੂੰ ਆਪਦਾ ਮਨਾਇਆ, ਮੈਂ ਤਾਂ ਉਵੇਂ ਮਨਾਉ।
ਚੱਲ ਉਵੇਂ ਮਨਾ ਲਈ ਭਾਈ, ਤੇਰੀ ਮਰਜ਼ੀ ਹੈ, ਨੱਚ ਲਈ ਟੱਪ ਲਈ ਆਪਦੇ ਗੋਡੇ ਤੜਵਾ ਲਈ, ਸਾਨੂੰ ਤਾਂ ਕੋਈ ਚੱਕਰ ਨਹੀਂਗਾ।
ਆਹੋ, ਤੂੰ ਤਾਂ ਮੇਰੇ ਗੋਡਿਆਂ ਤੇ ਲੱਗਦੀ ਰਿਹਾ ਕਰ।
ਤੇ ਫਿਰ ਬੇਬੇ ਹੋਰ ਕੀ ਹੋਊਗਾ ਹੁਣ?
ਦੇਖ ਲਾ, ਆ ਗਈ
ਲਾ ਆ ਗਈ
ਆ ਗਈ
ਹਰਪ੍ਰੀਤ।
ਹਰਪ੍ਰੀਤ।
ਭੈਣੇ, ਸਤਿ ਸ੍ਰੀ ਅਕਾਲ ਭੈਣੇ।
ਹਾਂ, ਕਿਵੇਂ ਹਰਪ੍ਰੀਤ? ਸਤਿ ਸ੍ਰੀ ਅਕਾਲ।
ਐ ਕਿ ਬਹਿ ਗਈ ਕੁੜੇ, ਮੰਜਾ ਮੁੰਜਾ ਡਾਲਾ, ਅੰਦਰ ਕਮਰੇ 'ਚ ਵਗ ਚੱਲਾਂ।
ਨਾ ਉਹੀ ਬਹਿ ਗਈ ਨਾ। ਚੱਲ ਕੋਈ ਨੀ, ਕਮਰੇ 'ਚ ਤਾਂ ਕੀ ਐ।
ਨਾ ਹੁਣ ਕਿਵੇਂ ਆ ਗਈ ਤੂੰ?
ਨਹੀਂ, ਮੈਂ ਤਾਂ ਬੇਬੇ ਨੂੰ ਲੈਣ ਆਈ ਸੀਗੀ।
ਬੇਬੇ ਦਾ ਤਾਂ ਭੈਣੇ ਕੇਕ ਲੈਣ ਗਿਆ ਹੋਇਆ ਤੇਰੇ ਬਾਈ।
ਹਰਪ੍ਰੀਤ, ਜਿਹੇ ਜਿਹਾ ਕੇਕ ਤੁਸੀਂ ਲੈ ਕੇ ਆਉਣੇ ਨਾ, ਇਹੋ ਜਿਹੇ ਤਾਂ ਅਸੀਂ ਪੰਜ ਸੱਤ ਲਿਆ ਦਾਂਗੇ ਬੇਬੇ ਨੂੰ, ਐਡੀ ਵੀ ਕੋਈ ਗੱਲ ਨਹੀਂ।
ਦੇਖ ਲਾ।
ਲੈ ਦੇਖ ਲੈ ਭੂਆ, ਹੁਣ ਤੈਨੂੰ ਲੈਣ ਆਈ ਹੈ, ਦੱਸ ਜਾਏਂਗੀ ਕਿ ਨਾ?
ਹਾਂ, ਫਿਰ ਹੁਣ ਮੈਂ ਕਹਿੰਦੀ ਮੈਂ ਉਵੇਂ ਕਰੂੰਗੀ ਜਿਵੇਂ ਤੂੰ ਕਹਿੰਦੀ ਐ।
ਨਹੀਂ ਭੈਣੇ, ਗੁੱਸੇ ਵਾਲੀ ਗੱਲ ਨਹੀਂ ਹਰਪ੍ਰੀਤ, ਅਸੀਂ ਸਾਰਾ ਕੁਝ ਕਰੀ ਬੈਠੇ ਆਂ ਘਰੇ, ਲੀੜਾ ਕੱਪੜਾ ਲਈ ਬੈਠੇ ਆਂ, ਕੇਕ ਮੰਗਾਈ ਬੈਠੇ ਆਂ, ਉਹ ਬੂਫਰ ਜੇ ਲਾ ਰੱਖਿਆ ਜਵਾਕਾਂ ਨੇ। ਉਹ ਮੇਰੀ ਦਰਾਣੀ
ਅੱਛਾ, ਨਾ ਭੈਣੇ, ਜੇ ਬੂਫਰ ਪਹਿਲਾਂ ਹੀ ਲਾ ਲੈਂਦੀ, ਭੂਆ ਕਾਹਨੂੰ ਰੁੱਸਦੀ?
ਓਹੋ ਹਰਪ੍ਰੀਤ, ਗੱਲ ਬੂਫਰਾਂ ਦੀ ਨਹੀਂ ਸੀ, ਗੱਲ ਤਾਂ ਟੈਂਟ ਦੀ ਸੀ।
ਹਾਂ, ਆਈ ਤਾਂ ਮੈਂ ਕਹਿੰਦੀ ਐ।
ਬੇਬੇ ਕਹਿੰਦੀ ਟੈਂਟ ਲਾਓ ਤੇ ਹਲਵਾਈ ਸੱਦੋ। ਲੈ ਇਹ ਕੋਈ ਗੱਲ ਹੋਈ ਬਈ?
ਚੱਲ ਕੋਈ ਨਹੀਂ, ਇਹ ਤਾਂ ਵਿਚਾਰੀ ਚੱਲ ਉਹੀ ਗੱਲ ਵੱਡੀ ਹੋਈ ਪਈ, ਇਹਨੂੰ ਤਾਂ ਨਹੀਂ ਪਤਾ ਲੱਗਦਾ। ਤੂੰ ਆਪਦੇ ਹਿਸਾਬ ਨਾਲ ਮੰਗਾ ਲੈਂਦੀ ਸਮਾਨ।
ਤੇ ਹੁਣ ਭਾਵੇਂ ਤੁਸੀਂ ਜਾ ਕੇ ਦੇਖ ਲਓ, ਹੁਣ ਕਿਹੜਾ ਸਾਡੇ ਥੋੜਾ ਪ੍ਰੋਗਰਾਮ ਹੋਊਗਾ।
ਚੱਲ ਹਰਪ੍ਰੀਤ, ਤੁਸੀਂ ਵੀ ਚੱਲਿਓ।
ਉਹ ਤਾਂ ਦੇਖ ਭੈਣੇ, ਜਦੋਂ ਮਨਾਇਆ ਸੀ ਤਾਂ ਇਹਦੇ ਮੁੰਡੇ ਦਾ ਜਨਮ ਦਿਨ, ਉਦੋਂ ਆਈ ਸੀ ਤੇਰੇ ਪੇਕੇ। ਹੁਣ ਜਦੋਂ ਸਾਡੀ ਭੂਆ ਦਾ ਜਨਮ ਦਿਨ ਹੈ, ਹੁਣ ਤਾਂ ਅਸੀਂ ਜਾਵਾਂਗੇ, ਤੇਰੇ ਪੇਕੇ ਨਹੀਂ ਆਉਣਗੇ ਹੁਣ।
ਨੀ ਭੈਣੇ, ਸੋਨੂੰ ਕਹਿਣੀ ਆਈ ਆ, ਤੁਸੀਂ ਆ ਜਾਓ, ਮੇਰੇ ਪੇਕਿਆਂ ਨੇ ਤਾਂ ਕੀ ਬੇਬੇ ਨੂੰ ਸਲਾਮੀ ਦੇਣ ਆਉਣਾ।
ਫਿਰ ਨਾ ਹੁਣ ਲੈ ਸਲਾਮੀ ਦੀਆਂ ਗੱਲਾਂ ਕਰਦੀਆਂ ਜਣੇ ਦੀ ਸਲਾਮੀ ਤਾਂ ਅਸੀਂ ਦੇ ਕੇ ਨਹੀਂ ਸੀ ਆਉਂਦੇ ਤੇਰੇ
ਚਲੋ ਤੁਸੀਂ ਚੱਲੋ।
ਉਹ ਇਹਨਾਂ ਨੇ ਤਾਂ ਆਪਾਂ ਨੂੰ ਇਹਨਾਂ ਨੇ ਆਪਦੇ ਬੇਟੇ ਤੇ ਵੀ ਸੱਦਿਆ ਸੀ ਪ੍ਰੋਗਰਾਮ ਤੇ, ਮੇਰੇ ਸਮਝਣ 'ਚ ਥੋੜਾ ਜਿਹਾ ਫਰਕ ਰਹਿ ਗਿਆ।
ਮੁੰਡੇ ਨੂੰ। ਉਦੋਂ ਟਿਕ ਜਾ, ਸਪਾਈਆਂ ਜੀਆਂ ਨਾ ਮਾਰ ਹੁਣ।
ਇਹ ਤਾਂ ਭਰਜਾਈ ਨਾਲ ਦਾ ਹੋ ਰਿਹਾ।
ਆਹੋ, ਹੁਣ ਇਹਦੇ ਕੰਨੀ ਪੈਰ ਮਾਰਨ ਲੱਗ ਗਿਆ ਤੂੰ।
ਲੈ
ਹਾਂ,
ਕੋਈ ਨਹੀਂ ਭੂਆ।
ਬਾਈ ਨੂੰ ਫੋਨ ਕਰਿਆ ਸੀ ਬੇਬੇ ਅਸੀਂ, ਬਾਈ ਨੇ ਜਵਾਬ ਦਿੱਤਾ, ਕਹਿੰਦਾ ਭਾਈ ਸਾਤੋਂ ਤਾਂ ਆਇਆ ਨਹੀਂ ਜਾਂਦਾ, ਠੰਡ ਵਾਲੀ, ਉਦੋਂ ਠੰਡ ਸੀਗੀ।
ਹਾਂ, ਨਾ ਫਿਰ ਮੇਰੇ ਫੋਨ ਤੇ ਤੂੰ ਲਾ ਲਾਂਦੀ, ਮੇਰੇ ਨਾਲ ਗੱਲ ਕਰ ਲੈਂਦੀ, ਪੇਕਿਆਂ ਨਾਲ ਵੀ ਕਰਦੀ ਐ।
ਤੇ ਹਰਪ੍ਰੀਤ, ਜਦੋਂ ਅਸੀਂ ਬਾਈ ਨੂੰ ਫੋਨ ਲਾਤਾ, ਫਿਰ ਹੁਣ ਪਿੱਛੇ ਕੀ ਰਹਿ ਗਿਆ ਸੀਗਾ?
ਲੈ ਇਹ ਤਾਂ ਅੱਧੀ ਗੱਲ ਦੱਸਦਾ ਹੁੰਦਾ, ਇਹਨੂੰ ਤਾਂ ਫਿਰ ਐਂ ਜੇ ਦੱਸੋਗੇ।
ਚੱਲ ਕੋਈ ਨਹੀਂ ਭਾਈ, ਗੁੱਸਾ ਨਾ ਕਰੋ, ਹੁਣ ਤੁਸੀਂ ਆਇਓ ਲਾਜ਼ਮੀ।
ਹਾਂ, ਫਿਰ ਭਾਈ ਵਰਤ ਵਰਤੇਵਾ ਤਾਂ ਖੜ ਗਿਆ ਫਿਰ।
ਆਏ ਕਿਵੇਂ ਖੜ
ਚੱਲ ਤੁਸੀਂ ਆ ਜਾਓ ਹਰਪ੍ਰੀਤ।
ਇਹਦਾ ਇਹ ਤਾਂ ਹੁਣ ਨੂੰ ਜਾਣੇ ਭੈਣੇ, ਜੇ ਤੂੰ ਸਾਡੇ ਆਵੇਂਗੀ ਅਸੀਂ ਤੇਰੇ ਆ ਜਾਂਗੇ।
ਵਰਤ ਨੀ ਤੂੰ ਮੇਰੀ ਭੈਣ ਆ, ਤੇਰੇ ਵਾਸਤੇ ਵੀ ਲੀੜਾ ਕੱਪੜਾ ਲਿਆਂਦਾ ਪਿਆ, ਤੇ ਹੁਣ ਤੁਸੀਂ ਆ ਜਾਓ ਜਰਕ ਦੇ ਤਿਆਰ ਹੋ ਕੇ, ਲੜਨ ਦਾ ਟਾਈਮ ਨਹੀਂ, ਕੇਕ ਕੱਟਣ ਦਾ ਟਾਈਮ ਹੋ ਗਿਆ।
ਲੈ ਆਈ ਕਿਵੇਂ ਆ ਗਏ, ਭੂਆ ਖਾਤਰ ਅਸੀਂ ਲੈ ਕੇ ਵੀ ਆਵਾਂਗੇ ਮਾੜਾ ਮੋਟਾ ਕੁਛ ਪੇਕਿਆਂ ਫਿਰ ਵੀ।
ਚੱਲ ਕੋਈ ਨਾ, ਤਾਂ ਤੁਹਾਡੀ ਮਰਜ਼ੀ ਹੈ, ਜਿਹੜਾ ਕੁਛ ਲਿਆਉਣਾ ਹੋਇਆ ਤੁਸੀਂ ਲੈ ਆਇਓ।
ਉਹ ਚੱਲ ਕੋਈ ਨਾ, ਆਜੋ ਹੱਥ ਨੂੰ ਤੁਸੀਂ ਪਹੁੰਚ ਹੀ ਆਵਾਂਗਾ, ਹੱਥ ਦੀ ਕੇਕ ਕੱਟੋਗੇ ਤੁਸੀਂ।
ਚੱਲ ਅਸੀਂ ਚੱਲਦੀਆਂ, ਤੁਸੀਂ ਆ ਜਾਓ ਸਾਡੇ ਮੰਗਰੀ।
ਕੋਈ ਨਹੀਂ, ਆਥਣ ਤੱਕ ਅਸੀਂ ਤਿਆਰੀ ਕਰਕੇ ਆ ਜਾਂਗੇ। ਚੰਗਾ ਭੂਆ, ਵਗ ਜਾ ਫਿਰ,
ਚੱਲ ਭੂਆ, ਚਾਹ ਪਾਣੀ ਬਣਾ ਕੇ ਦਿੱਤੀ ਆ।
ਆਹੋ, ਤੁਸੀਂ ਆ ਜਿਓ, ਆ ਜਿਓ ਤੁਸੀਂ।
ਤੇਰਾ ਝੋਲਾ ਅਸੀਂ ਚੱਕ ਲਿਆਵਾਂਗੇ, ਤੂੰ ਵਗ ਜਾ।
ਕੋਈ ਤੂੰ ਚੱਕ ਲੈ। ਚੰਗਾ ਭਾਈ।
ਚੰਗਾ
ਆਹੋ ਚੱਕ
ਆਹੋ,
ਭੂਆ।
ਲਿਓ ਹਰਪ੍ਰੀਤ,
ਆਹੋ,
ਚੰਗਾ ਭੈਣੇ, ਚੱਲ ਚੰਗਾ ਭੈਣੇ, ਗੁੱਸਾ ਹੋ ਜਾਂਦਾ, ਮਾਫ ਕਰੀ ਹੋਈ ਗੱਲ।
ਆ ਜਾਓ ਫਿਰ ਤੁਸੀਂ ਤਿਆਰ ਹੋ ਕੇ। ਨਾ ਬਾਈ, ਮੇਰੀ ਗੱਲ ਸੁਣ, ਵਧੀਆ ਕੋਈ ਚੱਜ ਦੇ ਲੀੜੇ ਪਾ ਕੇ ਆ ਜਾਓ ਇੱਕੋ ਜੇ।
ਕੁੜੇ ਕੁੜੇ ਚਾਹ ਪਾਣੀ ਤਾਂ ਪੀ ਜਾਂਦੀ ਆਈ, ਉੱਡੀ ਜਾਂਦੀ ਐ।
ਨਾ ਬਸ ਹਰਪ੍ਰੀਤ, ਹੁਣ ਕਿੱਥੇ ਟਾਈਮ ਆ, ਘਰੇ ਤਾਂ ਤੈਨੂੰ ਪਤਾ ਬੁੜੀਆਂ ਬੈਠੀਆਂ ਨੇਗੀਆਂ, ਕੰਮ ਧੰਦਾ ਕਰੀ ਜਾਂਦੀਆਂ,
ਹਾਂ, ਇਹਨਾਂ ਨੇ ਪ੍ਰੋਗਰਾਮ ਕਰਨਾ ਹੈਗਾ।
ਅੱਛਾ,
ਪਕੌੜੇ ਪਕੂੜੇ ਬਣਾਈ ਜਾਂਦੀਆਂ ਵਿਚਾਰੀਆਂ।
ਲੈ ਕਰ ਲੈ, ਕਿੱਡਾ ਵੱਡਾ ਪ੍ਰੋਗਰਾਮ ਕਰੀ ਬੈਠੇ ਆ।
ਨਾ ਜੇ ਪਕੌੜੀ ਬਣਾਉਣੀ ਸੀ ਉਦੋਂ ਹੀ ਬਣਵਾ ਲੈਂਦੀ, ਭੂਆ ਨੂੰ ਕਿਉਂ ਰਸਾ ਕੇ ਤੋਰਿਆ ਸੀ?
ਲੈ ਹਰਪ੍ਰੀਤ, ਮੈਂ ਤੈਨੂੰ ਦੱਸੀ ਜਾਨੀ ਆ,
ਗਾਹਾਂ ਵਾਸਤੇ ਗਾਂ ਵਾਸਤੇ ਭੈਣੇ ਧਿਆਨ ਰੱਖੇ, ਵੱਡਾ ਬੰਦਾ ਜਵਾਕਾਂ ਵਰਗਾ ਹੋ ਜਾਂਦਾ।
ਫਰਕ ਨਹੀਂ ਸੀ ਅਸੀਂ ਕੋਈ ਰੱਖਦੇ, ਚੀਜ਼ ਤਾਂ ਅਸੀਂ ਸਾਰੀ ਬਣਾਉਂਦੇ, ਗੱਲ ਤਾਂ ਹਲਵਾਈ ਦੀ ਸੀ। ਕਹਿੰਦੀ ਹਲਵਾਈ ਸੱਦੋ, ਮੈਂ ਕਿਹਾ ਉਹੀ ਚੀਜ਼ਾਂ ਅਸੀਂ ਆਪ ਬਣਾ ਲਾਂਗੇ ਘਰੇ।
ਚੱਲ ਕੋਈ ਨਹੀਂ, ਚੰਗਾ ਭੂਆ, ਚੰਗਾ, ਆਵਾਂਗੇ ਭੂਆ, ਜ਼ਰੂਰ ਆਵਾਂਗੇ।
ਚੰਗਾ ਹਰਪ੍ਰੀਤ, ਆ ਜਿਓ ਛੇਤੀ। ਚੰਗਾ, ਆਹੋ ਜ਼ਰੂਰ ਆਇਓ। ਚੰਗਾ ਭਾਈ,
ਚੰਗਾ ਭੂਆ,
ਚੰਗਾ।
ਚੰਗਾ।
ਚੰਗਾ ਬਾਈ, ਟਾਈਮ ਨਾਲ ਪਹੁੰਚ ਜਿਓ।
ਚੰਗਾ ਚੰਗਾ।
ਚੱਲ
ਲੈ ਚੱਲ ਬੇਬੇ ਜਰਕ ਦੇ, ਆ ਤੇਰੇ ਰੋਸਿਆਂ ਨੇ ਤਾਂ ਆਹ ਟਾਈਮ ਲਿਆਤਾ, ਦੇਖ ਲੈ ਅੱਧੀ ਰਾਤ ਕਰਾਤੀ।
ਚੱਲ ਚੱਲ, ਬਥੇਰਾ ਰਾਤ ਆਪਣੀ ਹੀ ਆ ਰਾਤ ਨੂੰ।
ਰੁੱਸ ਕੇ ਆ ਕੇ ਬਹਿ ਗਈ ਫੇਰ ਤਾਂ ਅਗਲੇ ਨੇ ਕਰਤੀ ਪਾਲਟੀ ਹੋਰ ਤੇਰੇ ਪੇਕਿਆਂ ਨੇ ਤਾਂ।
ਚੱਲ ਤੂੰ ਹੁਣ ਮੇਰੇ ਜੇ ਨਾ ਮਾਰ ਮੇਰੇ ਪੇਕਿਆਂ ਦੇ, ਹੁਣੀ ਮੁੜ ਜੂ ਮੈਂ ਤਾਂ ਪੁੱਠੀ, ਤੇਰਾ ਸਾਰਾ ਪ੍ਰੋਗਰਾਮ ਵਿੱਚ ਹੀ ਰਹਿ ਜੂ।
ਕਰਨਾ ਤਾਂ ਸਭ ਕੁਛ ਸਭ ਕੁਛ ਆਪ ਨੂੰ ਕਰਨਾ ਪਊਗਾ। ਆ ਜਾ ਆ ਜਾ, ਕੋਈ ਨੀ।